ਸਤਿ ਸ਼੍ਰੀ ਅਕਾਲ, Browse Daily tv ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। ਕੋਈ ਵੇਲਾ ਹੁੰਦਾ ਸੀ ਜਦੋਂ ਪਿਓ ਸਹੁਰੇ ਦੀ ਨੌਂ ਧੀ ਇੱਜ਼ਤ ਕਰਦੀ ਹੁੰਦੀ ਸੀ, ਉਸ ਤੋਂ ਡਰਦੀ ਵੀ ਹੁੰਦੀ ਸੀ। ਪਰ ਅੱਜ ਦਾ ਦੇਖ ਲਓ ਸਮਾਂ ਕਿਹੋ ਜਿਹਾ ਆ ਗਿਆ ਕਿ ਨਸ਼ੇ ਦੇ ਵਿੱਚ ਰਿਸ਼ਤੇ ਵੀ ਗਰਕ ਚੁੱਕੇ ਨੇ। ਅੱਜ ਤੁਹਾਨੂੰ ਕਹਾਣੀ ਦੱਸਾਂਗੇ ਇੱਕ ਅਜਿਹੇ ਪਰਿਵਾਰ ਦੀ ਜਿੱਥੇ ਇੱਕ ਬਜ਼ੁਰਗ, ਜਿੱਥੇ ਘਰ ਦੇ ਵਿੱਚ ਬੁੱਢਾ ਬੰਦਾ ਰੋ ਰੋ ਕੇ, ਪਿੱਟ ਪਿੱਟ ਕੇ ਆਪਣੀ ਕਹਾਣੀ ਦੱਸ ਰਿਹਾ। ਇੱਥੇ ਕੁਝ ਅਜਿਹਾ ਹੋਇਆ ਜੋ ਤੁਹਾਨੂੰ ਵੀ ਹੈਰਾਨ ਕਰ ਦੇਵੇਗਾ। Parvinder Jhota ਜੋ ਕਿ ਲਗਾਤਾਰ ਇਸ ਨਸ਼ੇ ਦੀ ਕੁਰੀਤੀ ਦੇ ਖਿਲਾਫ ਲੜ ਰਿਹਾ ਹੈ, ਉਸ ਨੂੰ ਇੱਕ ਬਜ਼ੁਰਗ ਨੇ ਖੁਦ ਫੋਨ ਕੀਤਾ। ਵੀਡੀਓ ਦੇ ਵਿੱਚ ਦੇਖੋ ਕਿਵੇਂ ਡਰ ਡਰ ਕੇ ਫੁੱਸ-ਫੁੱਸ ਕਰਦਾ ਹੋਇਆ ਇਹ ਬਜ਼ੁਰਗ ਦੱਸਦਾ ਹੈ ਕਿ ਉਸ ਦੀ ਨੌਂਹ ਉਸ ਦੇ ਪੁੱਤ ਦੇ ਨਾਲ ਰਲ ਕੇ ਚਿੱਟਾ ਵੇਚ ਰਹੀ ਹੈ।
ਹਾਂ ਬਾਪੂ, ਕਿਵੇਂ ਆ ਗਿਆ? ਦੇਖ ਮੈਂ ਤਾਂ ਤੂੰ ਫੋਨ ਕਰਿਆ, ਕਿੱਥੇ ਆ ਮੁੰਡਾ? ਮੈਨੂੰ ਐਂ ਦੱਸ। ਇਹ ਚਿੱਟਾ ਵੇਚਦਾ ਨਾ ਤੇਰਾ ਮੁੰਡਾ ਵੇਚਦਾ ਚਿੱਟਾ? ਹਾਂ ਭਾਈ, ਮੈਨੂੰ ਮੀਰਪੁਰ ਕਲਾਂ ਤੋਂ ਬਾਪੂ ਨੇ ਫੋਨ ਕਰਿਆ ਸੀ ਸਵੇਰੇ ਅੱਜ ਵੀ ਮੇਰਾ ਮੁੰਡਾ ਚਿੱਟਾ ਵੇਚਦਾ, 2.5 ਲੱਖ ਨੌ ਤੋਲਦੇ ਆ, ਕਿੱਥੇ ਬੈਠੇ ਆ?
ਉਸਨੇ ਕੋਈ ਸੰਗ ਸ਼ਰਮ ਤਾਂ ਕੀ ਕਰਨੀ, ਉਹ ਖੁਦ ਚਿੱਟਾ ਤੋਲਦੀ ਹੈ ਕੰਡੇ ਦੇ ਉੱਤੇ ਤੇ ਉਸ ਦਾ ਪੁੱਤ ਵੇਚਦਾ ਹੈ। ਡਰਦਾ ਬਜ਼ੁਰਗ ਕਹਿੰਦਾ ਕਿ ਉਸ ਦੀ ਬਦਨਾਮੀ ਹੁੰਦੀ ਹੈ। ਤੇ ਫਿਰ Parvinder Jhota ਆਪਣੇ ਸਾਥੀਆਂ ਦੇ ਨਾਲ ਰੇਡ ਕਰਦਾ ਇਹਨਾਂ ਦੇ ਘਰੇ ਤੇ ਮੌਕੇ ਤੇ ਫਿਰ ਜੋ ਹਾਲਾਤ ਬਣਦੇ ਨੇ ਉਸ ਦੀ ਵੀਡੀਓ ਤੁਸੀਂ ਆਪ ਦੇਖੋ।
ਉਸਨੇ ਕਹਿੰਦੇ ਪਰਚਾ ਨਹੀਂ ਪਵਾਉਂਦੇ, ਸੁੱਟ ਦਾਂਗੇ ਗੁਰਦੁਆਰੇ ਸੌ। ਤੈਨੂੰ ਵਾਰਨਿੰਗ ਕਰਨ ਆਇਆ, ਪਰਸੋਂ ਲੈ ਕੇ ਆਇਆ, ਮੈਨੂੰ ਸਾਰਾ ਕੁਝ ਪਤਾ ਨਹੀਂ, ਫਿਰ ਮੈਂ ਪਰਚਾ ਪਾਉਂਗਾ, ਪੁਲਿਸ ਸੱਦੂ ਸਾਰੀ।
ਪਤਾ ਕੀ ਗੱਲ ਆ ਬਾਈ, ਮੇਰੀ ਗੱਲ
ਆਪ ਹੀ ਸਿੱਟਦੇ ਆਪਦੇ ਹੱਥ ਨਾਲ ਨਾਲੀ 'ਚ। ਤੈਨੂੰ ਲਾਸਟ ਵਾਰ ਵਾਰਨਿੰਗ ਦੇ ਕੇ ਜਾਣਾ।
ਮੇਰੇ ਕੋਲ ਕੁਝ ਵੀ ਦੇਖ ਲਓ, ਪਤਾ ਕੀ।
ਸਾਰਾ ਕੁਝ ਨਿਕਲੂਗਾ ਘਰੋਂ, ਅਸੀਂ ਫਿਰ ਭਾਲ ਲਾਂਗੇ, ਤਲਾਸ਼ੀ ਲਵਾਂਗੇ।
ਹਾਂ, ਤਲਾਸ਼ੀ ਲੈ ਲਓ ਬਾਬਾ ਜੀ, ਨਹੀਂ ਤਲਾਸ਼ੀ ਲੈ ਲਓ ਨਾ।
ਹਨਾ, ਸਾਰਾ ਕੁਝ ਨਿਕਲੂ। ਵੇਚਦਾ ਤੂੰ, ਪਰਸੋਂ ਲੈ ਕੇ ਆ, ਸਾਨੂੰ ਫੋਨ ਕਰਿਆ ਤੇਰੇ ਪਿੰਡ ਨੂੰ।
ਅੱਗਿਓਂ ਪੁੱਤ ਨੇ ਡਰਨਾ ਤਾਂ ਕੀ, ਉਸ ਨੇ ਗਲਤੀ ਮੰਨਣੀ ਤਾਂ ਕੀ, ਉਹ ਤਾਂ ਅੱਗਿਓਂ ਕਹਿੰਦਾ ਹੈ ਕਿ ਉਸ ਦਾ ਪਿਓ ਤਾਂ ਆਪ ਸ਼ਰਾਬ ਵੇਚਦਾ ਹੈ।
ਕੋਈ ਗੱਲ ਨਹੀਂ ਬਾਈ ਯਾਰ, ਜੇ ਨਹੀਂ ਵੇਚਦਾ ਠੀਕ ਹੈ, ਆਪਾਂ
ਪਤਾ ਕੀ ਗੱਲ ਆ, ਮੇਰਾ ਆਪ ਹੀ ਪਿਓ ਹੀ ਦਾਰੂ ਵੇਚਦਾ, ਮੈਂ ਕਿਉਂ?
ਦਾਰੂ ਦੀ ਗੱਲ ਨਹੀਂ, ਸਾਨੂੰ ਚਿੱਟੇ ਦੀ ਗੱਲ ਹੈ। ਤੂੰ ਵੇਚਦਾ ਪਹਿਲਾਂ ਪਰਚੇ ਵੀ ਨੇ ਤੇਰੇ, ਤੂੰ ਅੰਦਰ ਵੀ, ਤੈਨੂੰ ਮੈਂ ਉਦੋਂ ਵੀ ਕਿਹਾ ਸੀਗਾ।
ਹਾਂ, ਉਹ ਹੈਗੇ ਆ। ਹਾਂ,
ਅੱਗਿਓਂ ਦੇਖੋ ਕੀ ਕੁਝ ਦੋਸ਼ ਲਾਏ ਜਾਂਦੇ ਨੇ, ਕਿਵੇਂ ਪਿੰਡ ਵਾਲੇ ਵੀ ਇਕੱਠੇ ਹੁੰਦੇ ਨੇ ਤੇ ਗਾਹ ਪੈ ਜਾਂਦਾ ਮੌਕੇ ਉੱਤੇ। ਦੇਖੋ ਮੀਰਪੁਰ ਕਲਾਂ ਦੀ ਇਹ ਵੀਡੀਓ ਜਿੱਥੇ Parvinder Jhote ਦੇ ਨਾਲ ਜੁੜਿਆ ਹੋਇਆ ਇਹ ਸਾਰਾ ਮਸਲਾ ਇੱਕ ਵਾਰ ਮੁੜ ਤੋਂ ਸਾਹਮਣੇ ਆਇਆ।
ਹਾਂ ਬਾਪੂ, ਕਿਵੇਂ ਆ ਗਿਆ? ਦੇਖ ਮੈਂ ਤਾਂ ਤੂੰ ਫੋਨ ਕਰਿਆ, ਕਿੱਥੇ ਆ ਮੁੰਡਾ? ਮੈਨੂੰ ਐਂ ਦੱਸ। ਇਹ ਚਿੱਟਾ ਵੇਚਦਾ ਨਾ ਤੇਰਾ ਮੁੰਡਾ ਵੇਚਦਾ ਚਿੱਟਾ? ਹਾਂ ਭਾਈ, ਮੈਨੂੰ ਮੀਰਪੁਰ ਕਲਾਂ ਤੋਂ ਬਾਪੂ ਨੇ ਫੋਨ ਕਰਿਆ ਸੀ ਸਵੇਰੇ ਅੱਜ ਵੀ ਮੇਰਾ ਮੁੰਡਾ ਚਿੱਟਾ ਵੇਚਦਾ, 2.5 ਲੱਖ ਨੌ ਤੋਲਦੇ ਆ, ਕਿੱਥੇ ਬੈਠੇ ਆ? ਉਸਨੇ ਕਹਿੰਦੇ ਪਰਚਾ ਨਹੀਂ ਪਵਾਉਂਦੇ, ਸੁੱਟ ਦਾਂਗੇ ਗੁਰਦੁਆਰੇ ਸੌ। ਤੈਨੂੰ ਵਾਰਨਿੰਗ ਕਰਨ ਆਇਆ, ਪਰਸੋਂ ਲੈ ਕੇ ਆਇਆ, ਮੈਨੂੰ ਸਾਰਾ ਕੁਝ ਪਤਾ ਨਹੀਂ, ਫਿਰ ਮੈਂ ਪਰਚਾ ਪਾਉਂਗਾ, ਪੁਲਿਸ ਸੱਦੂ ਸਾਰੀ।
ਪਤਾ ਕੀ ਗੱਲ ਆ ਬਾਈ, ਮੇਰੀ ਗੱਲ
ਆਪ ਹੀ ਸਿੱਟਦੇ ਆਪਦੇ ਹੱਥ ਨਾਲ ਨਾਲੀ 'ਚ। ਤੈਨੂੰ ਲਾਸਟ ਵਾਰ ਵਾਰਨਿੰਗ ਦੇ ਕੇ ਜਾਣਾ।
ਮੇਰੇ ਕੋਲ ਕੁਝ ਵੀ ਦੇਖ ਲਓ, ਪਤਾ ਕੀ।
ਸਾਰਾ ਕੁਝ ਨਿਕਲੂਗਾ ਘਰੋਂ, ਅਸੀਂ ਫਿਰ ਭਾਲ ਲਾਂਗੇ, ਤਲਾਸ਼ੀ ਲਵਾਂਗੇ।
ਹਾਂ, ਤਲਾਸ਼ੀ ਲੈ ਲਓ ਬਾਬਾ ਜੀ, ਨਹੀਂ ਤਲਾਸ਼ੀ ਲੈ ਲਓ ਨਾ।
ਹਨਾ, ਸਾਰਾ ਕੁਝ ਨਿਕਲੂ। ਵੇਚਦਾ ਤੂੰ, ਪਰਸੋਂ ਲੈ ਕੇ ਆ, ਸਾਨੂੰ ਫੋਨ ਕਰਿਆ ਤੇਰੇ ਪਿੰਡ ਨੂੰ।
ਕਸਮ ਲੱਗਿਆ ਆਪਾਂ ਲੈ ਕੇ ਆਉਂਦੇ ਨਾ।
ਵੇਚਦਾ ਹੀ ਸਮਾਨ ਨੂੰ ਹੈਂ?
ਹੁਣ ਤਾਂ ਮੈਂ ਕੁਝ ਵੀ ਨਹੀਂ ਕਰਦਾ।
ਸਾਨੂੰ ਫੋਨ ਕਰਿਆ ਵੀਰੇ। ਨਹੀਂ ਨਹੀਂ ਕਰਦਾ ਯਾਰ ਬਾਈ, ਸ਼ੇਅਰ ਕਰ ਦਿਓ।
ਹਨਾ?
ਹਾਂ, ਕੋਈ
ਤੇਰੇ ਪਿਓ ਨੇ ਫੋਨ ਕਰਿਆ ਗੱਲ ਮੁਕਾ ਸਵੇਰੇ ਵੀ ਤੇਰੀ ਨੂੰਹ ਤੋਲਦੀ ਹੈ ਨਾ ਮੇਰੀ, ਤੂੰ ਸਮਾਨ ਵੇਚਦਾ।
ਠੀਕ ਹੈ ਜੀ। ਨਾ,
ਕੋਈ ਗੱਲ ਨਹੀਂ ਬਾਈ ਯਾਰ, ਜੇ ਨਹੀਂ ਵੇਚਦਾ ਠੀਕ ਹੈ, ਆਪਾਂ
ਪਤਾ ਕੀ ਗੱਲ ਆ, ਮੇਰਾ ਆਪ ਹੀ ਪਿਓ ਹੀ ਦਾਰੂ ਵੇਚਦਾ, ਮੈਂ ਕਿਉਂ?
ਦਾਰੂ ਦੀ ਗੱਲ ਨਹੀਂ, ਸਾਨੂੰ ਚਿੱਟੇ ਦੀ ਗੱਲ ਹੈ। ਤੂੰ ਵੇਚਦਾ, ਪਹਿਲਾਂ ਪਰਚੇ ਵੀ ਨੇ ਤੇਰੇ ਤੇ, ਤੂੰ ਅੰਦਰ ਵੀ, ਤੈਨੂੰ ਮੈਂ ਉਦੋਂ ਵੀ ਕਿਹਾ ਸੀਗਾ ਹਨਾ, ਹੁਣ ਵੀ ਤੂੰ ਵੇਚਣਾ।
ਹਾਂ, ਉਹ ਹੈਗੇ ਆ, ਹਾਂਜੀ, ਹੈਗੇ ਹੈਗੇ ਆ।
ਪਰਸੋਂ ਪਤਾ ਨਹੀਂ ਚੌਥੇ ਤੋਂ ਸਮਾਨ ਲੈ ਕੇ ਆਇਆ।
ਨਾ,
ਤੇਰੇ ਪਿੰਡ ਸਾਰਾ ਪਿੰਡ ਬੋਲੋ ਯਾਰ, ਬੁਲਾ ਲਾ ਪਿੰਡ ਵਾਲਿਆਂ ਨੂੰ, ਗਰੁੱਪ ਕਮੇਟੀ ਵਾਲਿਆਂ ਨੂੰ ਬੁਲਾ ਲਾ ਭਰਾਵਾ। ਤੁਹਾਡਾ ਪਿੰਡ ਆ, ਪਿੰਡ 'ਚ ਜ਼ਹਿਰ ਵੇਚਦਾ। ਦੇਖੋ, ਅਸੀਂ ਤਾਂ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ, ਕੋਈ ਤੇਰੇ ਤੇ ਹੁਣ ਪਰਚਾ ਨਹੀਂ ਪਵਾਉਂਦੇ।
ਹਾਂਜੀ ਹਾਂਜੀ ਹਾਂਜੀ, ਕੋਈ ਇਹ ਕੋਈ ਗੱਲ ਨਹੀਂ।
ਸਮਾਨ ਵੇਚਦੇ ਨਹੀਂ, ਵਾਅਦਾ ਕਰੀ ਗੁਰਦੁਆਰੇ ਜਾ ਕੇ ਮੈਂ ਅੱਗੇ ਤੋਂ ਵੇਚਦਾ ਨਹੀਂ ਕਿ ਨਹੀਂ। ਭੈਣੇ, ਤੁਹਾਡੇ ਬੱਚਾ ਹੈਗਾ?
ਹਾਂਜੀ,
ਜੇ ਉਹ ਬੱਚਾ ਚਿੱਟਾ ਪੀਣ ਲੱਗ ਜੇ ਫੇਰ ਓਏ ਮਾੜੀ ਗੱਲ ਨਹੀਂ ਹੈਗੀ।
ਉਹ ਤਾਂ ਠੀਕ ਹੈ। ਮੈਂ ਪਹਿਲਾਂ ਵੇਚਿਆ, ਮੈਂ ਮੰਨਦਾ ਹਾਂ, ਠੀਕ ਹੈ।
ਪਹਿਲਾਂ ਵੇਚਿਆ, ਹੁਣ ਵੀ ਵੇਚਦਾ, ਪਰਸੋਂ ਕੱਲ ਵੇ ਤੈਨੂੰ ਵੀਡੀਓ ਦਿਖਾ ਦਿੰਦੇ ਆ ਮੈਂ ਵੇਚਦੇ ਦੀ, ਤੇਰੀ ਵੀਡੀਓ ਦਿਖਾ ਜੇ ਖੜ ਜਾ, ਤੇਰੀ ਵੀਡੀਓ ਦਿਖਾਤੀ ਕੱਲ ਦੀ ਜਾਂ ਪਰਸੋਂ ਦੀ, ਫੇਰ ਮੰਨੇ ਹੈ?
ਨਾ, ਹੁਣ ਨਹੀਂ ਵੇਚਦਾ ਜੀ, ਹੁਣ ਨਹੀਂ ਵੇਚਦਾ। ਆਪਾਂ ਤਲਾਸੀ ਲੈ ਸਕਦੇ। ਹਾਂਜੀ, ਕੋਈ ਗੱਲ ਨਹੀਂ, ਹਾਂਜੀ।
ਕਿਸ ਤੋਂ ਲਿਆ ਕੇ ਦਿੱਤਾ ਹੋਊਗਾ ਉਹ, ਫਿਰ ਆਏ ਨਾ ਕਹੀ ਮੈਂ ਕਿਸ ਤੋਂ ਲਿਆ ਕੇ ਦਿੱਤਾ ਜਾਂ ਕਿਸ ਤੋਂ ਦਵਾਇਆ ਹੈਗਾ।
ਨਾ,
ਜੇ ਤੇਰੀ ਵੀਡੀਓ ਕੱਲ ਪਰਸੋਂ ਦੀ ਹੋਈ, ਤੂੰ ਆਪ ਨਾਲ ਪੀਂਦੇ ਦੀ ਹੋਵੇ, ਨਾਲ ਸਾਰਾ ਕੁਝ ਹੋਵੇ ਹਨਾ।
ਪੀ ਕੇ ਅਸੀਂ ਹਾਂ, ਰੂੜੀ ਪੀ ਕੇ ਆਏ, ਰੂੜੀ ਪੀ ਕੇ ਆਏ।
ਨਹੀਂ ਨਹੀਂ, ਇੱਥੇ ਤੇਰੇ ਵੇਚਦੇ ਦੀ ਹੋਵੇ, ਇੱਥੇ ਕੰਡਾ ਤੇਰਾ ਕੰਡਾ ਕੱਢ ਲੈ, ਕੋਈ ਗੱਲ ਨਹੀਂ, ਆਪਾਂ ਕੱਢ ਲੈਣਾ ਸਾਰਾ ਕੁਝ।
ਨਾ, ਇੱਥੇ
ਖੜ ਜਾ 2 ਮਿੰਟ, ਸਾਰਾ ਕੁਝ ਪਤਾ ਬਾਪੂ ਬਾਈ, ਇਹ ਤੇਰਾ ਮੁੰਡਾ ਹੈ, ਬੋਲੀ ਨਾ।
ਕੋਈ ਗੱਲ ਨਹੀਂ, ਤਲਾਸ਼ੀ ਲੈ ਲਓ।
ਹਾਂਜੀ।
ਆਹ ਬਾਪੂ ਨੇ ਤੁਸੀਂ ਮੈਨੂੰ ਸਵੇਰੇ ਫੋਨ ਕਰਿਆ ਸੀ ਨਾ ਅੱਜ ਵੀ ਤੇਰਾ ਮੁੰਡਾ ਸ਼ਗਨ ਨਸ਼ਾ ਵੇਚਦਾ, ਮੈਨੂੰ ਪਤਾ ਹੈਗਾ ਸੀ ਕਿ ਉਹਨੂੰ ਕੰਪਲੇਂਟਾਂ ਗਈਆਂ ਸੀ।
ਹਾਂਜੀ, ਕਰਿਆ ਜੀ, ਕਰਿਆ।
ਹੁਣ ਤੂੰ ਸਾਨੂੰ ਸਹੀ ਸੀ ਦੱਸ, ਇਹ ਨਸ਼ਾ ਵੇਚਦਾ ਹੈ?
ਵੇਚਦਾ ਜੀ।
ਚਿੱਟਾ ਕੱਲ ਵੀ ਵੇਚਦਾ, ਅੱਜ ਵੀ ਵੇਚਦਾ?
ਇਹਨਾਂ ਤੋਲ ਲਿਆ, ਨੂੰਹ ਮੇਰੀ ਤੋਲ ਲਈ।
ਨੋਨ ਤੇਰੀ ਤੋਲਦੀ ਹੈ, ਤੂੰ ਵੀ ਇਸੇ ਘਰ 'ਚ ਰਹਿਣਾ ਹੈ।
ਹਾਂਜੀ। ਹਾਂਜੀ, ਉਹ ਕੱਢ ਰੱਖਿਆ ਜੀ ਮੈਨੂੰ ਅੱਡ ਇਹਨਾਂ ਨੇ।
ਤੈਨੂੰ ਅੱਡ ਉਹ ਤਾਂ ਚੱਲ ਕੋਈ ਗੱਲ ਨਹੀਂ, ਇਹ ਵੇਚਦਾ ਨਸ਼ਾ ਹੈਗਾ ਗਾ।
ਹਾਂਜੀ, ਵੇਚਦਾ।
ਇਹ ਮੁੰਡੇ ਦਾ ਪਿਓ ਹੈ, ਸਾਹਮਣੇ ਕਹਿ ਰਿਹਾ ਕੱਲ ਵੀ ਵੇਚਿਆ ਨਸ਼ਾ ਨੇ,
ਸ਼ਰੇਆਮ ਤੜਕੇ ਤੋਂ ਲੱਗਦਾ ਜੀ।
ਅੱਜ ਵੇਚੇਗਾ। ਅੱਜ ਕਿੰਨੇ ਕ ਬੰਦੇ ਆ ਕੇ ਲੈ ਗਏ ਨੇ?
ਹਾਂਜੀ, ਅੱਜ ਵੀ ਇਹ ਵੇਚੀ ਹੈ ਭਾਈ।
ਕਿੰਨੇ ਕਿੰਨੇ ਕ ਬੰਦੇ ਲੈ ਗਏ ਨੇ ਆ ਕੇ ਅੱਜ?
ਅੱਜ ਤਿੰਨ ਚਾਰ ਲੈ ਗਏ ਜੀ।
ਤਿੰਨ ਚਾਰ ਲੈ ਗਏ। ਦੇਖ, ਤੇਰਾ ਪਿਓ ਕਹਿ ਰਿਹਾ।
ਕੋਈ ਨਹੀਂ ਆਇਆ ਜੀ।
ਨਹੀਂ ਨਹੀਂ, ਕਿਹੜੀ ਗੱਡੀ ਦੇ ਆਏ ਸੀ?
ਗੱਡੀ ਗੱਡੀ ਤੇ ਆਏ ਜੀ, ਗੱਡੀ ਤੜਕੇ ਗੱਡੀ ਆਉਂਦੀ ਹੈ, ਰੋਜ਼ ਗੱਡੀ ਆਉਂਦੀ।
ਉਹ ਕੀ ਕਰਨ ਆਉਂਦੇ ਨੇ ਬਾਈ? ਜੇ ਹੁਣ ਤੇਰੇ ਘਰੋਂ ਅਸੀਂ ਕੱਢ ਲਿਆ, ਤੇਰਾ
ਬਈ
ਰੂੜੀ
ਬਹੁਤ ਬੁਰਾ ਹਾਲ।
ਮੇਰਾ ਤਾਂ
ਅਸੀਂ ਜ਼ਰੂਰ ਗਏ, ਠੀਕ ਹੈ।
ਭੈਣ ਜੀ ਇੱਕ ਮਿੰਟ, ਭੈਣੇ ਤੈਨੂੰ ਅਸੀਂ ਕੁਝ ਨਹੀਂ ਕਹਿੰਦੇ, ਅਸੀਂ ਤਾਂ ਤੁਹਾਨੂੰ ਬੇਨਤੀ
ਚਲੋ
ਬਈ ਇਹ ਗੱਲ ਜਿਹੜੀ ਮੈਂ ਨਾ ਮੇਰੀ ਗੁੜੀਆ ਦੇ ਸਿਰ ਤੇ
ਕਰਦੇ ਆਂ।
ਚਲੋ, ਹਾਂ, ਪਹਿਲਾਂ ਤੁਸੀਂ ਮੇਰੀ ਗੱਲ ਸੁਣੋ ਇੱਕ, ਠੀਕ ਹੈ?
ਧਰ ਧਰ ਦਿੰਦੀ ਆ, ਜੇ ਮੈਂ ਕਦੇ ਵੀ ਹਾਂ ਵੇਚਦਾ ਵੀ,
ਹਾਂ ਹਾਂ ਹਾਂ
ਵੀਡੀਓ ਬਣਾ ਲਓ, ਕੋਈ ਚੱਕਰ ਨਹੀਂ।
ਦਾਰੂ ਵੀ ਵੇਚਦੇ ਆ, ਚਿੱਟਾ ਵੀ ਵੇਚਦੇ।
ਪਹਿਲਾਂ ਵੇਚਦਾ ਸੀ, ਵੇਚਦਾ ਮੈਂ ਕਿਉਂ ਸੀ, ਕਾਰਨ ਵੀ ਸੁਣ ਲਓ ਹੁਣ ਪਹਿਲਾਂ।
ਹਾਂ ਹਾਂ, ਚਲੋ ਵੇਚਦਾ ਸੀ ਨਾ ਪਹਿਲਾਂ, ਚਲੋ ਮਾੜਾ ਕੰਮ ਸੀ, ਕਾਰ ਦੱਸਣ ਦੀ ਲੋੜ ਨਹੀਂ, ਵੇਚਦਾ ਸੀ, ਤੂੰ ਆਪ ਪੀਂਦਾ ਹੋਵੇਗਾ।
ਨਹੀਂ ਨਹੀਂ, ਪਹਿਲਾਂ ਕਾਰਨ, ਹਾਂ, ਕਾਰਨ ਤਾਂ ਹਾਂ, ਪੀਂਦਾ ਵੀ ਸੀ, ਕਾਰਨ ਤਾਂ ਸੁਣ ਲਓ।
ਹਾਂ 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 ਹਾਂ
ਇਹਨੂੰ ਐ ਪੁੱਛੋ, ਬਾਣ ਚੋਂ ਹਿੱਸਾ ਦਿੰਦਾ, ਮਸ਼ੀਨ ਚੋਂ ਹਿੱਸਾ ਦਿੰਦਾ?
ਯਾਰ, ਜੇ ਬਾਣ ਚੋਂ ਤੈਨੂੰ ਹਿੱਸਾ ਦਿੱਤਾ, ਤੂੰ ਮੇਰੀ ਗੱਲ ਹੁਣ, ਤੈਨੂੰ ਬਾਣ ਚੋਂ ਹਿੱਸਾ ਨਹੀਂ ਦਿੱਤਾ, ਫਿਰ ਤੂੰ ਨਸ਼ਾ ਵੇਚੇਗਾ?
ਮੈਂ ਟਾਈਮ
ਜਮਾ ਨਹੀਂ ਦੇਵੇ ਬਾਣ, ਤੂੰ ਦਿਹਾੜੀ ਕਰ ਲੈ, ਮਿਹਨਤ ਕਰ ਲੈ, ਮਜ਼ਦੂਰੀ ਕਰ ਲੈ, ਫਿਰ ਤੂੰ ਨਸ਼ਾ ਵੇਚੇਗਾ? ਲੋਕਾਂ ਦੇ ਜਵਾਕ ਨੂੰ ਜ਼ਹਿਰ ਵਿੱਚ।
ਕਾਸੇ ਚ
ਆ ਜਾਓ ਭਾਈ, ਅੰਦਰ ਆਓ। ਤੇਰਾ ਬੱਚਾ ਜੇ ਇਹ ਲੱਗ ਗਿਆ ਫੇਰ ਤੁਸੀਂ ਲੋਕੋ, ਤੁਹਾਡੇ ਗਵਾਂਢ ਚ ਲੋਕੋ ਬਾਹਰ ਆਓ।
ਨਹੀਂ
ਜਾਂ ਬੋਲ ਕੇ ਆ ਯਾਰ ਮੈਕ ਚ ਨਾਲੇ ਫਿਰ ਬਾਈ ਹੁਣ ਤੇਰੇ ਸਾਹਮਣੇ ਆ, ਤੇਰੇ ਪਿੰਡ ਪੰਚਾਇਤ ਪਰਮੇਸ਼ਰ ਆ ਜਿਹੜਾ ਕੱਢ ਕੇ ਹੈਗਾ ਗਾ, ਅਸੀਂ ਵੀਡੀਓ ਨਹੀਂ ਬਣਾਉਂਦੇ, ਆਪੀ ਨਾਲ ਹੀ ਚੜੇ ਪਰ ਹੈਗਾ ਸਮਾਨ ਮੈਨੂੰ ਪਤਾ ਲੈ ਕੇ ਆਇਆ ਰੁਪਈਏ ਮੈਂ ਤਲਾਸੀ ਅਸੀਂ ਲਵਾਂਗੇ, ਫਿਰ ਪੁਲਿਸ ਬੁਲਾ ਕੇ ਉਹ ਮਸ਼ੀਨ ਲੈ ਕੇ ਆਓ, ਕੁੱਤੇ ਲੈ ਕੇ ਆਉਣਗੇ, ਆਪੀ ਆਊਗੀ।
ਨਹੀਂ, ਆਪਣੀ ਤਲਾਸ਼ੀ ਲੈ ਲਓ, ਠੀਕ ਹੈ? ਤਲਾਸ਼ੀ ਲੈ ਲਓ, ਤਲਾਸ਼ੀ ਲੈ ਲਓ,
2 ਮਿੰਟ ਆਏ, ਫਿਰ ਕਰ ਭਾਈ ਡੀਐਸਪੀ ਨੂੰ ਫੋਨ, ਉਹ ਆਉਣਗੇ, ਫਿਰ ਪੁਲਿਸ ਆਊਗੀ, ਉਹ ਆਪੀ ਹੋ ਗਈ।
ਤਲਾਸ਼ੀ ਲੈ ਲਓ, ਕੋਈ ਚੱਕਰ ਠੀਕ ਹੈ।
ਤੇਰਾ ਪਿਓ ਤੇਰੇ ਸਾਹਮਣੇ ਕਹਿੰਦਾ ਵੀ ਅੱਜ ਵੀ ਵੇਚਿਆ, ਕੱਲ ਵੀ ਵੇਚਿਆ ਹਨਾ। ਅਸੀਂ ਤਲਾਸੀ ਤੇਰੇ ਘਰੋਂ ਕਿਉਂ ਲਈ? ਇਹਦਾ ਤੇਰਾ ਪਿਓ ਤੇਰਾ ਖੁਦ ਦਾ ਗਵਾਹ, ਉਹ ਕਹਿ ਰਿਹਾ, ਤੇਰੀ ਮਾਂ ਵੀ ਕਹਿ ਰਹੀ ਹੈ ਵੀ ਵੇਚਿਆ।
ਜੋ ਤੂੰ ਵੇਚਿਆ ਜੋ ਹੋਊਗੀ, ਤੂੰ ਆਪ ਹੀ ਸਿੱਟ ਦੇ ਕੱਢ ਕੇ ਵੀ ਅੱਗੇ ਤੋਂ ਮੈਂ ਵੇਚਦਾ ਨਹੀਂ।
ਉਹ ਤਾਂ ਠੀਕ ਹੈ।
ਮੈਨੂੰ ਦੋਨੇ ਆਪਦੀ ਦਾੜੀ ਦੀ ਸਿੱਖੀ ਦੀ ਕਸਮ, ਜੇ ਮੈਂ ਪਰਚਾ ਮੈਂ ਪਾਉਂਦਾ ਨਹੀਂ ਕਿਸੇ ਵੀ ਤੇ ਤੈਨੂੰ ਕਹਿ ਕੇ ਜਾਊਂ, ਆਪ ਹੀ ਕੱਢ ਕੇ ਸਿੱਟ ਦੇ, ਜਿੰਨਾ ਮਰਜ਼ੀ ਸਿੱਟ ਦੇ, ਅਸੀਂ ਉੱਥੇ ਖੜ ਜਾਂਦੇ ਹਾਂ। ਜੇ ਤੂੰ ਪੀਣਾ ਆਪਦਾ ਇੱਕ ਅੱਧਾ ਦਾ ਰੰਗ ਪੀਣ ਦਾ ਰੱਖ ਕੇ ਬਾਕੀ ਡੋਲ ਦੇ ਉੱਥੇ, ਕੰਡਾ ਸਿੱਟ ਦੇ, ਕੰਡਾ ਭੰਨ ਦੇ, ਵੇਚੀ ਨਾ।
ਉਹ ਤਾਂ ਮੈਂ
ਕਿਉਂ ਉਹਨੇ ਕਿਹਾ ਨਾ
ਮੇਰੇ ਕੋਲ ਦੇਖ ਲਓ ਕੁਝ ਵੀ ਪਿਆ ਵਾ, ਤਲਾਸ਼ੀ ਕਰ ਲਓ।
ਤਲਾਸ਼ੀ ਦਾ ਫਿਰ ਪੁਲਿਸ ਵਾਲੇ ਕਰਨਗੇ, ਫਿਰ ਉਹ ਆਉਣਗੇ ਮੇਰੀ ਵੀਡੀਓ ਦੇਖ ਕੇ ਹਨਾ, ਉਹ ਕਰਨਗੇ, ਫਿਰ ਖੜ ਜਾਊਗਾ ਆ ਪਿੰਡ ਆਊਗਾ ਸਾਰਾ, ਫਿਰ ਕੋਈ ਉਹਦੋਂ ਬਦਨਾਮੀ ਕਰਾਂਗਾ।
ਹਾਂਜੀ, ਕੋਈ ਗੱਲ ਨਹੀਂ, ਤਲਾਸ਼ੀ ਕਰ ਲਓ, ਤਲਾਸ਼ੀ ਕਰ।
ਉਹ ਚੰਗਾ ਤੂੰ ਆਪ ਹੀ ਡੋਲ ਦੇ ਜਿਹੜਾ ਹੈਗਾ ਕਿ ਨਹੀਂ ਬਾਪੂ ਵੇਚਦਾ, ਐਦੂ ਬਾਅਦ ਵੇਚੀ ਵੀ ਨਾ ਕਿਸੇ ਨੂੰ।
ਹਾਂਜੀ ਸਰ,
ਜੇ ਕੋਈ ਆਉਂਦਾ ਬਾਪੂ ਤੈਨੂੰ ਵੀਡੀਓ ਬਣਾ ਲਈ ਮੇਰੀ। ਬਾਈ ਆ ਜਾਓ ਯਾਰ ਤੁਸੀਂ, ਥੋੜਾ ਗਮਾਂਡ ਹੈ, ਇਹ ਡਰ ਆਹ ਦੇਖ, ਤੈਨੂੰ ਕੋਈ ਡਰ ਹੈ ਕਿਸੇ ਚੀਜ਼ ਦਾ?
ਉਹ ਮੇਰਾ ਭਾਈ ਹੈ ਜੀ।
ਤੂੰ ਇਹਦਾ ਭਾਈ ਐ, ਤੇਰੇ ਛੋਟੇ ਛੋਟੇ ਬੱਚੇ ਨੇ, ਅਸੀਂ 100 ਕਿਲੋਮੀਟਰ ਤੋਂ ਚੱਲ ਕੇ ਆਏ ਆ, ਤੇਰੇ ਛੋਟੇ ਛੋਟੇ ਬੱਚੇ ਨੇ, ਇਹ ਨਾ ਲੱਗਣਗੇ ਕੱਲ ਨੂੰ ਪੀਣ।
ਪਹਿਲਾਂ ਗੱਲ ਤਾਂ ਸੁਣ ਲਓ ਜੀ।
ਹਾਂ
ਪਤਾ ਕੀ ਹੈ ਜੀ, ਮੇਰੇ ਭਾਈ ਹੈ ਇਹ, ਸਕਾ ਭਾਈ ਹੈ ਜੀ।
ਹਾਂ ਹਾਂ, ਸਕਾ ਭਾਈ ਐ ਇਹ ਮੁੰਡਾ।
ਹਾਂ, ਇਹ ਮੇਰਾ ਭਤੀਜਾ ਜੀ।
ਹਾਂ ਹਾਂ,
ਠੀਕ ਹੈ ਜੀ, ਆਪਾਂ ਇਹਨਾਂ ਤੋਂ ਦੂਰ ਆ,
ਨਹੀਂ ਤੂੰ ਤਾਂ ਨਾਲ ਨਹੀਂ ਹੈਗਾ, ਮੈਂ ਤਾਂ ਐਂ ਕਹਿਣਾ ਜੇ ਤੇਰੇ ਬੱਚੇ ਲਾਗੇ ਕੱਲ ਨੂੰ ਫੇਰ ਇਹ ਤੋਂ ਲੈ ਕੇ ਸਹਿਮਤ ਵੇਚਦਾ ਨਾ ਬੰਦਾ ਇਹ, ਚੱਲ ਐਂ ਦੱਸ ਦੇ, ਗੁਰਦੁਆਰੇ ਸੌਂ ਕੇ ਵੇਚਦਾ ਨਸ਼ਾ ਇਹ ਬੰਦਾ, ਸਾਰੇ ਪਿੰਡ ਨੂੰ ਪਤਾ ਹੈ।
ਤੁਹਾਡੇ ਨਾਲ ਸਹਿਮਤ ਹਾਂ ਜੀ। ਉਹ ਤਾਂ ਹੁਣ ਸਾਰੇ ਪਿੰਡ ਨੂੰ ਪਤਾ ਜੀ, ਸਾਰੇ ਪਿੰਡ ਨੂੰ
ਤੇਰਾ ਸਗਾ ਚਾਚਾ ਵੀ ਕਹਿ ਰਿਹਾ ਹੁਣ, ਉਹ ਹੁਣ ਵੀ ਵੇਚਦਾ ਤੇਰਾ ਪਿਓ ਤੇ ਭਾਈ ਇਹ ਕਹਿੰਦੇ ਸਾਡੀ ਬਦਨਾਮੀ ਹੁੰਦੀ ਹੈ, ਤੂੰ ਮੰਨਦਾ ਕਾਹਤੋਂ ਨਹੀਂ?
ਵੇਚਦਾ ਸੀਗਾ ਜੀ, ਮੈਂ ਕਿਹੜਾ ਝੂਠ ਬੋਲਦਾ। ਪੀਣ ਨੂੰ ਜੀ ਲੈਣ ਜਾਂਦੇ ਹੁੰਦੇ ਆ, ਠੀਕ ਹੈ।
ਪੀਣ ਜੋਗੇ ਹੀ ਛੱਡਦੇ ਜਿਹੜਾ ਹੈਗਾ, ਦਵਾਈ ਦਵਾਉਣਾ ਚੱਲ ਮੇਰੇ ਨਾਲ, ਦਵਾਈ ਦਵਾਉਂਗਾ ਮੈਂ, ਰੱਖੂੰਗਾ ਤੈਨੂੰ ਨਾਲ, ਕੰਮ ਕਰਨਾ ਕੰਮ ਤੇ ਲਵਾਉਂਗਾ, ਤੂੰ ਨਸ਼ਾ ਛੱਡ ਦੇ, ਡੋਲਦੇ ਸੀ ਉੱਥੇ ਖੜ ਜਾਂਦੇ ਨਹੀਂ, ਫਿਰ ਸਾਰਾ ਪਿੰਡ ਆਊ, ਕੱਲੀ ਕੱਲੀ ਚੀਜ਼ ਫਰੋਲ ਜਾਓ, ਆਪੇ ਨਿਕਲੋ ਕਿਤੇ ਵੀ ਲੁਕੋਇਆ ਹੋਵੇ।
ਉਹਦਾ ਠੀਕ, ਕੋਈ ਗੱਲ ਨਹੀਂ, ਚੀਜ਼ ਫਰੋਲ। ਹਾਂਜੀ,
ਤੇਰੇ ਕੋਲ ਪੀਣ ਜੋਗੀ ਹੋਊਗਾ ਅੱਧਾ, ਲੈ ਕੇ ਆਇਆ ਹੋਊਗਾ ਮੁੱਲ ਕਿਤੋਂ ਪੀਣ ਨੂੰ,
ਜਾਂਦੇ ਜਾਂਦਾ ਸੀਗਾ ਜੀ, ਰੋੜੀ ਜਾਣਾ ਸੀਗਾ, ਹੁਣ ਵੀ ਜਾਂਦੇ ਸੀਗੇ ਅਸੀਂ, ਕਿਉਂ ਝੂਠ ਬੋਲਦੇ ਹਾਂ?
ਫਿਰ ਨਿਕਲਿਆ ਹੋਊਗਾ ਸਮਾਨ ਤਰ ਕੰਡਾ ਵੀ ਸਾਰਾ ਕੁਝ ਕੱਢ ਲੈਣਾ, ਖੜ ਜਾ ਫਿਰ।
ਹੁਣ ਵੀ ਜਾਂਦੇ ਸੀਗੇ ਅਸੀਂ।
ਛੱਡਦੇ ਤਾਂ ਹੈ ਨਹੀਂ ਅਸੀਂ, ਸਾਰਾ ਕੁੱਤੇ ਬੁਲਾ ਲੈਣਗੇ ਪੁਲਿਸ ਵਾਲੇ, ਡੀਐਸਪੀ ਨੂੰ ਆਊਗਾ, ਉਹ ਆਊਗਾ, ਉਹ ਪਾਲੂਗਾ ਫਿਰ। ਫਾਇਦਾ ਮੈਂ ਪਵਾਉਂਦਾ ਨਹੀਂ, ਐਡਾ ਦੁਨੀਆ ਸੁਣੀ ਜਾਂਦੀ ਹੈ। ਤੂੰ ਡੋਲਦੇ ਵੀ ਮੈਂ ਜਿਹੜਾ ਵੇਚ, ਹਾਂ ਤੇਰੇ ਪਿਓ ਨੂੰ ਕਹਾਂਗੇ ਤੈਨੂੰ ਹਿੱਸਾ ਦੇ ਤਾਇਆ, ਜੇ ਇਹ ਨਸ਼ਾ ਡੋਲਦਾ ਅੱਜ ਤੇ ਤੇਰੇ ਨਾਲ ਵਾਅਦਾ ਕਰਦਾ ਮੈਂ ਨਸ਼ਾ ਨਹੀਂ ਵੇਚਦਾ, ਤੈਨੂੰ ਉਹਨੂੰ ਸਾਰਾ ਕੁਝ ਦੇਣਾ ਪਊ।
ਹਾਂਜੀ, ਮੈਂ ਕਿਹਾ ਜੀ, ਮੈਂ ਤੁਹਾਨੂੰ ਦੱਸਦਾ ਜੀ ਗੱਲ।
ਹਾਂ,
ਇਸ ਨੇ ਮੈਂ ਬੰਦੇ ਨੇ ਮੇਰੀ ਕਦੇ ਮੇਰੀ।
ਤੂੰ ਪਿਛਲੀਆਂ ਗੱਲਾਂ ਛੱਡ, ਤੂੰ ਆਉਣ ਵਾਲੀ ਗੱਲ ਸੁਣ।
ਹਾਂਜੀ
ਜੇ ਹੁਣ ਇਹ ਨਸ਼ਾ ਡੋਲੂਗਾ, ਨਸ਼ਾ ਡੋਲ ਕੇ ਸਿੱਟਦਾ ਤੇ ਵਾਅਦਾ ਕਰਦਾ ਮੈਂ ਦੁਆ ਵੇਚਦਾ ਨਹੀਂ, ਫਿਰ ਤੈਨੂੰ ਇਹਨੂੰ ਹਿੱਸਾ ਠੇਕਾ ਖੇਤੀ ਕਰਨ ਵਾਸਤੇ ਸਭ ਕੁਝ ਦੇਣਾ ਪਊ।
ਹਾਂਜੀ ਹਾਂਜੀ। ਦੇਖੋ ਜੀ, ਉਹ ਦੇਖੋ ਜੀ, ਮੇਰੀ ਗੱਲ ਸੁਣੋ, ਮੈਂ ਦੇਊਂਗਾ ਇਹਨੂੰ, ਦੇਖ ਤੀਜਾ ਹਿੱਸਾ ਥਾਂ ਦਾ,
ਹਾਂ ਹਾਂ, ਤੀਜਾ ਹਿੱਸਾ ਥਾਂ ਦਾ, ਹਾਂ ਜਿਹੜਾ ਜ਼ਮੀਨ ਦੀ ਅਸੀਂ ਹਿੱਸਾ ਦਾ ਉਹ ਵੀ ਤੁਸੀਂ ਦੇਣਾ।
ਤੀਜਾ ਹਿੱਸਾ।
ਕਿਉਂ ਸਾਰੇ ਪਿੰਡ ਹੁਣ ਤੇਰੀ ਗੱਲ ਹੋਈ, ਲੈ ਵੀ ਹੁਣ ਤੂੰ ਆਪ ਹੀ ਜਿਹੜਾ ਕੁਛ ਹੈਗਾ ਸਿੱਟ ਦੇ ਡੋਲ ਦੇ, ਅਸੀਂ ਇੱਧਰ ਜਾਂਦੇ, ਕੰਡਾ ਕੰਡਾ ਭੰਨ ਤੇ ਨਸ਼ਾ ਇੰਨਾ ਤੂੰ ਲਿਆਇਆ, ਤੂੰ ਆਪ ਹੀ ਭੰਨ ਦੇ ਫੇਰ ਮਿਲੂਗਾ, ਨਹੀਂ ਫਿਰ ਭਾਈ ਤੇ ਤਲਾਸ਼ੀ ਹੋਈ ਪਰ ਅਸੀਂ ਭੈਣੇ ਹਨਾ ਤੁਹਾਡੇ ਵਿਚਾਰ ਹਨਾ, ਆਪ ਹੀ ਡੋਲ ਡੋਲ ਦੇ ਬਾਹਰ ਲੈ ਕੇ ਆਇਆ ਉਹੀ ਡੋਲ ਦੇ, ਜਿੰਨਾ ਕੁ ਲੈ ਕੇ ਆਇਆ ਕੰਡਾ ਕੁੰਡਾ ਡੋਲ ਦੇ।
ਠੀਕ ਆ,
ਹਾਂ ਅਸੀਂ ਇੱਧਰ ਵੀ ਨਹੀਂ ਆਉਂਦੇ, ਤੂੰ ਭੈਣ ਤੋਂ ਫੜ ਕੇ ਡੋਲ ਦੇ, ਕੋਈ ਗੱਲ ਨਹੀਂ, ਕਿੱਥੋਂ ਲਿਆਇਆ ਤੂੰ ਉਹਨੂੰ ਵੀ ਫੜ ਲਾਂਗੇ ਆਪਾਂ, ਜਿੱਥੋਂ ਲਿਆਇਆ ਆਪਾਂ।
ਮੈਂ ਹੁਣੀ ਲਿਆ ਕੇ ਇੱਧਰ ਆਵਾਂਗਾ।
ਪਰਚਾ ਗੱਲ ਮਕਾ ਗੱਲ ਪਰਚੇ ਦੀ ਨਾ, ਤੇਰੇ ਤੇ ਪਰਚਾ ਨਹੀਂ ਪਾਉਂਦੇ, ਆਪਾਂ ਡੋਲਣਾ ਸੀ।
ਆ ਦੇਖ, ਆ ਮੁੰਡਾ ਆ ਬਾਈ ਨੇ ਆਪਦੇ, ਆ ਦੇਖ, ਇਹ ਕਹਿੰਦਾ ਮੈਂ ਰੋੜੀ ਤੋਂ ਲੈ ਕੇ ਆਇਆਗਾ।
ਰੋੜੀ ਤੋਂ ਹੁਣੀ ਲੈ ਕੇ ਆਇਆ।
ਹੁਣ ਬਾਈ ਨਸ਼ਾ ਇਹਦੇ ਕੋਲ ਹੋਰ ਵੀ ਹੋਊਗਾ, ਇਹ ਮੈਂ ਡੋਲਦਾ ਹੈਗਾ ਤੁਹਾਡੇ ਸਾਹਮਣੇ। ਨਸ਼ਾ ਇਹਦੇ ਬਾਈ ਕੋਲੇ ਹੋਰ ਵੀ ਹੋਊ, ਉਹ ਵੀ ਇਹ ਕੱਢ ਕੇ ਡੋਲੂਗਾ। ਦੇਖੋ ਸਵੇਰੇ ਸਵੇਰੇ ਗਿਆਗਾ, ਉਹ ਵੀ ਤੋਂ ਡਲਵਾਵਾਂਗੇ, ਤੋਂ ਵਾਅਦਾ ਕਰਵਾਵਾਂਗੇ, ਪਰਚਾ ਨਹੀਂ ਪਵਾਉਂਦੇ। ਗੱਲ ਕਰ ਆਪਾਂ ਆ ਡੋਲ ਦੇ ਭਾਈ, ਆ ਡੋਲ ਆ। ਨਾ ਨਾ ਦੇਖ ਫਿਰ ਕੀ ਫਾਇਦਾ ਹੈਗਾ, ਲੈ ਕੇ ਤੂੰ ਰੋੜੀ ਗਿਆ ਨਹੀਂ ਹਜੇ, ਅਸੀਂ ਉਰੀ ਫੜੇ ਤੜਕੇ ਦੇ।
ਹਾਂ, ਸਹੁੰ ਲੱਗੇ ਨਾ, ਸਹੁੰ ਲੱਗੇ ਨਾ, ਕਸਮ ਲੱਗੇ
ਬੰਦਾ ਲੰਘ ਗਿਆ, ਸਾਥੋਂ ਨੂੰ ਦਿੱਤਾ ਸਵੇਰੇ ਗੱਡੀ ਉਹਦੇ ਮਗਰ ਲਾਈ ਸੀ ਮੈਂ, ਉਹ ਮੰਨ ਗਏ, ਕਹਿੰਦੇ ਲੈ ਕੇ ਆਏ।
ਨਾ,
ਕਿੰਨੇ ਦਾ ਲੈ ਕੇ ਦਿੱਤਾ ਤੈਨੂੰ ਦੱਸਾਂ ਉਹਨਾਂ ਨੂੰ, ਤੂੰ ਕਿੰਨਾ ਦਿੱਤਾ ਸਵੇਰੇ?
ਕਸਮ ਲੱਗੇ ਜੇ ਆਪਾਂ ਕਿਸੇ ਨਾ
ਫਿਰ ਸਵੇਰੇ ਕਿੱਥੋਂ ਦਿੱਤਾ ਉਹਨਾਂ ਨੂੰ?
ਦੱਸ ਦੋ ਲੈ।
ਦੱਸ ਨਾ ਖੜਿਆ ਕਿੰਨਾ ਲੈ ਆ ਖੜਿਆ। ਇੱਕ ਮਿੰਟ, ਇੱਕ ਮਿੰਟ। ਆਹ ਦੇਖ ਲਓ ਜੀ, ਆਹ ਚਿੱਟਾ ਆਹ ਡੋਲਿਆਂ ਨੇ ਕਿੰਨਾ ਬਾਬਾ ਗਾ, ਨਾਲੀ ਚ ਡੋਲਤਾ। ਆਪਾਂ ਇਹਨੂੰ ਕਿਹਾ ਵੀ ਪਰਚਾ ਨਹੀਂ ਪਵਾਉਂਦੇ, ਇਹ ਪੁਲਿਸ ਕਿਉਂ ਨਹੀਂ ਕਾਰਵਾਈ ਕਰਦੀ?
ਕਸਮ ਲੱਗੇ ਹੁਣੀ ਲੈ ਕੇ ਆਇਆ, ਹਾਲੇ ਆ ਕੇ ਖੜਾ।
ਆਹ ਪਿੰਡ ਵਾਲੇ ਲੋਕ ਨੇ ਇੱਥੇ ਮੀਰਪੁਰ ਕਲਾਂ ਮੈਂ ਆਇਆ, ਇਹਦੇ ਪਿਓ ਨੇ ਫੋਨ ਕਰਿਆ ਮੁੰਡੇ ਦੇ ਨੇ ਮੈਨੂੰ ਸਵੇਰੇ ਵੀ ਨਸ਼ਾ ਚਲੋ ਇਹਨੇ ਇੱਕ ਬਿੱਟ ਦਾ ਦੇਤੀ, ਹੁਣ ਆਪਾਂ ਕੰਡਾ ਕੁੰਡਾ ਹੋਇਆ ਉਹ ਵੀ ਬਣਵਾ ਕੇ ਠੀਕ ਆ। ਤੂੰ ਇਹਨੂੰ ਕੱਢਦੇ ਕੱਢਦੇ ਆਪੇ ਡੋਲ ਤੁਸੀਂ, ਉਹ ਰਸੋਈ 'ਚ ਹੀ ਹੋਊਗਾ ਨਸ਼ਾ ਯਾਰ, ਰਸੋਈ 'ਚ ਹੀ ਹੋ। ਤੁਸੀਂ ਭੈਣ ਨੂੰ ਬਾਹਰ ਕਰਕੇ ਨਾ ਲਾਈਵ ਹੋ ਕੇ ਤਲਾਸ਼ੀ ਕਰ ਲਓ, ਕੰਡਾ ਕੁੰਡਾ ਹੋਇਆ ਉਹ ਵੀ ਡੋਲ ਦੋ ਹੋਊਗਾ ਹੈਗਾ। ਤਾਇਆ ਕਹਿੰਦਾ 20 ਦਿਨ 2.5 ਲੱਖ ਦਾ ਇਕੱਠਾ ਲੈ ਕੇ ਆਉਂਦਾ। ਤਾਇਆ ਤੂੰ ਮੈਨੂੰ ਫੋਨ ਕਰਿਆ, ਮੈਂ ਪਹੁੰਚ ਗਿਆ। ਦੇਖ ਮੈਨੂੰ ਕੋਈ ਵੀ ਫੋਨ ਕਰੇ Punjab 'ਚੋਂ ਬਾਈ ਮੈਂ ਆਉਂਗਾ, ਗੱਲ ਕਰ, ਮੈਂ ਕਿਸੇ ਤੇ ਪਰਚਾ ਨਹੀਂ ਪਵਾਉਂਦਾ। ਇਹ ਚਿੱਟੇ ਵਾਲੇ ਕਿਉਂਕਿ ਇਹ ਗਰੀਬ ਨੇ, ਗਰੀਬ ਘਰਾਂ ਦੇ ਮੁੰਡਾ, ਜ਼ਿਮੀਂਦਾਰ ਪਰਿਵਾਰ ਆ ਯਾਰ, ਮੁੰਡੇ ਦੇ ਪਿਓ ਤਾਇਆ ਦੱਸ ਦੇ ਭਾਈ ਤੂੰ, ਆਹ ਤਾਇਆ ਦਾ ਇਹਦਾ ਮੁੰਡਾ ਸਕਾ ਇਹ।
ਮੈਂ ਤਾਂ ਪਿਓ ਆਇਆ।
ਬਾਕੀ ਬਾਈ ਕੋਈ ਨਿੱਜੀ ਦੁਸ਼ਮਣੀ ਨਾ ਹੋਵੇ।
ਉਹ ਯਾਰ ਕਹਿ ਕੇ ਸਾਰਾ ਕਢਾ ਲਓ।
ਦਾਰੂ ਤੂੰ ਵੀ ਨਾ ਵੇਚੀ, ਠੀਕ ਹੈ? ਹਾਂ ਵੀ
ਆਹ ਕਮੇਟੀ ਵਾਲੇ ਮੁੰਡੇ ਨੇ।
ਹੂੰ ਤਾਇਆ ਦਾਰੂ ਦੂਰੂ ਆਹ ਕਮੇਟੀ ਵਾਲੇ ਮੁੰਡੇ ਨੇ, ਤੂੰ ਪਹਿਲਾਂ ਚਿੱਟੇ ਦਾ ਕੰਮ ਕਰੋ, ਉਹਨੂੰ ਉਹ ਤੋਂ ਕਢਵਾਓ, ਪਹਿਲਾਂ ਉਹ ਤੋਂ ਕਢਵਾਓ, ਚਿੱਟਾ ਬੰਦ ਕਰਾਓ, ਚਿੱਟੇ ਨਾਲ ਜ਼ਹਿਰ ਹੈ। ਹਾਂ ਚਿੱਟਾ ਕਿਉਂ ਵੇਚਦਾ ਤੁਸੀਂ? ਉਹਨੂੰ ਕਢਾਓ, ਬਣਾ ਕੇ ਕਢਾਓ, ਹੈਗਾ ਉਹਦੇ ਕੋਲੇ। ਬਾਈ ਅੰਦਰ ਆਇਓ ਸਾਰੇ ਯਾਰ, ਆਹ ਪਿੰਡ ਵਾਲਿਓ ਬਾਈ ਆ ਜਾਓ ਯਾਰ, ਮੈਂ ਮਾਨਸਾ ਤੋਂ ਆਇਆ। ਪੰਨੀਆਂ ਬਾਈ ਯਾਰ, ਹੈਲੋ ਤੁਹਾਡੇ ਬੱਚੇ ਬਾਈ ਯਾਰ ਤੁਸੀਂ ਅੰਦਰ ਨਹੀਂ ਆ ਸਕਦੇ ਓਏ, ਅੰਦਰ ਆਓ ਯਾਰ ਬਾਈ ਤੁਸੀਂ, ਤੁਹਾਡਾ ਪਿੰਡ, ਤੁਹਾਡੇ ਬੱਚੇ, ਮੈਂ ਕਿੱਥੋਂ ਆ ਗਿਆ ਯਾਰ? ਆ ਨਿੱਕੇ ਨਿੱਕੇ ਜਵਾਕ ਲਾਗੇ, ਪਿਓ ਨੇ ਫੋਨ ਕਰਿਆ ਆਪਾਂ ਨੂੰ, ਕਿਹੜਾ ਕਿਸੇ ਨੇ ਬਗਾਨੇ ਨੇ ਫੋਨ ਕਰਿਆ। ਚਿੱਟਾ ਆਪਾਂ ਢੋਲਤਾ, ਪਰਚਾ ਪਵਾਉਂਦੇ ਨੂੰ ਮਨਾਓ ਵੀ ਦੇ ਦੇ। ਆ ਹੋਰ ਨਿਕਲੀਆਂ ਪੰਨੀਆਂ, ਆ ਦੇਖ ਬਾਈ, ਆ ਭੈਣੇ ਦੇਖ, ਮੈਂ ਤਾਂ ਸਾਹਮਣੇ ਆ ਦੇਖ, ਆ ਪੰਨੀਆਂ ਨੇ, ਇਹ ਚ ਬਣਾ ਬਣਾ ਵੇਚਦਾ, ਤੂੰ ਦੇ ਦੇ ਆਪੀ ਕੱਢ ਕੇ।
ਇਹ ਚ ਬਣਾ ਬਣਾ ਦਿੰਦਾ, ਇਹ ਚ ਬਣਾ ਬਣਾ ਦਿੰਦਾ।
ਤੂੰ ਭੈਣੇ ਕੰਡੇ ਤੇ ਤੂੰ ਤੋਲਦੀਆਂ, ਵੀਡੀਓ ਦਿਖਾਉਂਗਾ ਫਿਰ ਬਾਅਦ ਚ ਮੈਂ, ਕੋਈ ਫਾਇਦਾ ਹੈਗਾ।
ਬਈ ਮੈਨੂੰ ਕੁਛ ਨਹੀਂ ਪਤਾ, ਮੈਨੂੰ ਗੱਡੀ ਮਰਜ਼ੀ
ਆ ਪੰਨੀਆਂ ਨੇ ਦੇਖ, ਆ ਪੰਨੀਆਂ ਨਿਕਲੀਆਂ ਨੇ। ਓਏ ਕੱਢ ਦੇ, ਕਿੱਥੇ ਰੱਖਿਆ? ਆ ਪੰਨੀਆਂ ਵੀ ਨਿਕਲੇਗੀਆਂ। ਆ ਦੇਖ, ਆਹ ਪੰਨੀ ਤੇਰੇ ਘਰ ਦੀ ਬਣੀ ਹੋਈ ਆ, ਆਪ ਹੀ ਕੱਢ ਕੇ ਲਿਆ ਦੇ, ਡੋਲ ਦੇ। ਹੋਰ ਇੰਨਾ ਕੁ ਨਿਕਲਿਆ, ਉਹ ਡੋਲਤਾ ਤੇਰੇ ਸਾਹਮਣੇ, ਡੋਲੂਗਾ ਹੋਰ ਵੀ ਸਾਰਾ ਪਿੰਡ ਆਊਗਾ ਫਿਰ ਗਵਾਹ, ਫਿਰ ਐਵੇਂ ਬੇਇੱਜ਼ਤੀ ਕਰਨਗੇ, ਕੁੱਟਣਗੇ, ਬੰਨ ਕੇ ਸੈਂਟਰ ਲੈ ਕੇ ਜਾਵਾਂਗੇ ਫਿਰ ਜੇ ਨਹੀਂ ਆਉਂਦਾ।
ਹਾਂ, ਹੁਣ ਕੋਈ ਗੱਲ ਨਹੀਂ ਪਰ ਹਾਂਜੀ, ਕੋਈ ਗੱਲ ਨਹੀਂ, ਠੀਕ ਆ।
ਫਿਰ ਹੁਣ ਤੂੰ ਆਪ ਹੀ ਕੱਢ ਕੇ ਡੋਲੜ ਹੈਗਾ।
ਮੇਰੇ ਕੋਲ ਨਹੀਂ, ਮੇਰੇ ਕੋਲ ਸੀਗਾ ਨਾ, ਮੈਂ ਆਪਾਂ ਮੁੱਕਰੇ ਤਾਂ ਨਹੀਂ।
ਇਹ ਤਾਂ ਤੂੰ ਕਿਸੇ ਨੂੰ ਦੇਣ ਵਾਸਤੇ ਰੱਖਿਆ ਸੀ, ਤੂੰ ਇੰਨੇ ਕੁ ਲੈ ਯਾਰ। ਇੱਥੇ ਆਟੇ ਉੱਟੇ 'ਚ ਦੇਖੋ ਫਿਰ, ਲਓ ਤਲਾਸੀ, ਲਾਈਵ ਕਰਕੇ ਤਲਾਸੀ ਲਓ। ਤੂੰ ਸੱਕਰ ਉਹ ਨਿਕਲਿਆ ਹੋਊਗਾ। ਬੁੜੀਆਂ ਬੁਲਾਓ ਭੈਣ ਦੇ ਘਰ, ਲਓ ਤਲਾਸੀ ਯਾਰ ਬਾਈ।
ਹਾਂ, ਬੁਲਾ ਲਓ ਤਾਂ।
ਹਾਂ ਬੁੜੀ ਬੁਲਾਓ ਕੋਈ। ਭੈਣੇ ਆਇਓ ਮਾੜਾ ਜਿਹਾ ਇੱਕ ਮਿੰਟ।
ਭੈਣੇ ਦੇ ਦੋਗੇ, ਅਸੀਂ ਪਰਚਾ ਨਹੀਂ ਪਵਾਉਂਦੇ, ਫਿਰ ਐਵੇਂ ਕੀ ਫਾਇਦਾ ਹੈਗਾ ਪਰਚਾ ਪਊਗਾ। ਜਦੋਂ ਨਿਕਲਦਾ ਆਇਆ ਹੁਣ ਉਹ ਡੋਲਤਾ ਤੇਰੇ ਸਾਹਮਣੇ, ਵਾਅਦਾ ਕਰਿਆ, ਤੇਰੇ ਜਵਾਕ ਹੈ, ਮੇਰੇ ਜਵਾਕ ਹੈ, ਮੇਰੀ ਭੈਣ ਆ ਤੂੰ, ਆਪੇ ਨੂੰ ਕਹਿੰਦਾ ਦੇ ਦੇ ਜਿਹੜਾ ਹੈਗਾ ਗਾ। ਡੋਲਾਂਗੇ, ਤੂੰ ਆਪਦੇ ਹੱਥ ਨਾਲ ਡੋਲ ਦੇ, ਤੂੰ ਮਨਾ ਲੈ, ਤੇਰਾ ਘਰ ਵਾਲਾ, ਤੇਰਾ ਘਰ ਵਸਦਾ ਰਹਿ ਜਾਊਗਾ।
ਮੈਂ ਹੁਣੀ ਕਰਦਾ ਫੋਨ ਫਿਰ।
ਮੁੜ ਕੇ ਫਿਰ ਮੈਂ ਛੱਡਣਾ ਨਹੀਂ, ਤੂੰ ਆਪ ਹੀ ਕਢਾ ਕੇ ਭੈਣ ਬਣ ਕੇ ਡੋਲ ਦੇ, ਤੈਨੂੰ ਪਤਾ ਹੈਗਾ ਇਹਦੇ ਕੋਲੇ। ਇਹ ਕੰਮ ਚਲਾ ਲਈ, ਨਸ਼ਾ ਡੋਲ ਦੇ, ਮੈਂ ਵੇਚਣ ਦਿੰਦਾ।
ਨਸ਼ਾ ਡੋਲ।
ਜਿੰਨੇ ਦਾ ਤੂੰ ਲਿਆਂਦਾ ਮੁੱਲ, ਲਾਗਤ ਮੁੱਲ ਭੈਣੇ ਦੇ ਦੂੰਗਾ ਮੈਂ, ਠੀਕ ਹੈ ਨਾ? ਵੀ ਤੈਨੂੰ ਘੱਟ ਤੇਰਾ ਹਿੱਸਾ ਦਵਾ ਕੇ ਜਾਊਂ ਅੱਜ ਹੀ। ਤੂੰ ਡੋਲ ਦੇ, ਅਸੀਂ ਬਾਹਰ ਜਾਂਦੇ ਆ ਕੱਢ ਕੇ।
ਡੋਲ ਦੇ ਤੇਰੇ ਨਾਲ।
ਹਾਂ, ਡੋਲਤਾ।
ਜਿੰਨਾ ਕੁ ਹੋਰ ਹੈਗਾ, ਉਹ ਹੋਰ ਵੀ ਹੈਗਾ ਹੈਗਾ, ਤੂੰ ਪੰਨੀ ਬਣਾਈ ਸਾਡੇ ਨਾਲ। ਜਿੰਨਾ ਕੁ ਹੈਗਾ ਸਾਰਾ ਨਾ ਆਪ ਹੀ ਮੈਂ ਤੈਨੂੰ ਦਵਾਈ ਦਵਾਉਂਗਾ ਹੁਣੀ। ਤੇਰੇ ਤੇ ਪਰਚਾ ਪਵਾਉਂਦਾ ਨਹੀਂ, ਤੈਨੂੰ ਵਾਅਦਾ ਕਰਿਆ, ਸਿੱਖੀ ਦੀ ਸਹੁੰ ਹੈ, ਮੈਂ ਪਰਚਾ ਤੇਰੇ ਤੇ ਜੇ ਪਵਾਤਾ ਗਲ ਫੜਾ ਦੂੰ।
ਹਾਂ, ਉਹ ਤਾਂ ਠੀਕ ਹੈ।
ਤੂੰ ਆਪੇ ਆਪਾਂ ਸਾਨੂੰ ਗਲੋਂ ਹੱਥ ਮਰਵਾਉਣਾ, ਭੈਣ ਕਹਿੰਦੀ ਹੈਗੀ ਹੈ, ਤੈਨੂੰ ਕਹੀ ਹੈ। ਤੂੰ ਜਿੰਨਾ ਕੁ ਹੈਗਾ ਡੋਲ ਦੇ ਯਾਰ, ਜਿੰਨੇ ਤੂੰ ਪੈਸੇ ਕਹੇਂਗਾ ਓਨੇ ਤੈਨੂੰ ਦੇ ਦੂੰ, ਤੇਰੀ ਲਾਗਤ ਲੱਗੀ ਹੈ।
ਉਹ ਤਾਂ
ਵਾਅਦਾ ਕਰਦਾ ਸੀ ਬਾਹਰ ਜਾਂਦੇ, ਆਪ ਹੀ ਡੋਲ ਦੇ ਲਿਆ ਕੇ, ਕੰਡਾ ਭੰਨ ਦੇ।
ਆਪੇ ਲੈ ਕੱਢ ਦੇ ਮੇਰਾ।
ਆਇਓ ਭਾ, ਸਾਰਾ ਕੁਝ ਡੋਲ ਦਿਆ, ਸਾਰਾ ਤਾਂ ਪਿੰਡ ਆ ਗਿਆ ਇਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਡੋਲ ਦੇ ਭਰਾ ਬਣ ਕੇ। ਬਾਈ ਬਣ ਕੇ ਕਾਹਨੂੰ ਬਦਨਾਮ ਕਰੀਆਂ, ਤੇਰੇ ਅੰਦਰੋਂ ਪੰਨੀਆਂ ਨਿਕਲੀਆਂ ਨੇ। ਹੋਰ ਤਾਂ ਕੋਈ ਗੱਲ ਨਹੀਂ, ਆਪੇ ਡੋਲ ਦੂ ਯਾਰ, ਜਦੋਂ ਵੇਚਦਾ ਮੰਨੀ ਜਾਂਦਾ। ਬਾਈ ਸ਼ੇਅਰ ਕਰ ਦਿਓ। ਇਹ ਮੈਨੂੰ ਬਾਪੂ ਨੇ ਫੋਨ ਕਰਾਇਆ ਸਵੇਰੇ ਅੱਜ ਵੀ ਮੇਰਾ ਮੁੰਡਾ ਨਸ਼ਾ ਵੇਚਦਾ, ਉਦੋਂ ਆਪਾਂ ਨੂੰ ਥੋੜਾ ਜਿਹਾ ਮਿਲ ਵੀ ਗਿਆ, ਉਹਨੇ ਡੋਲਤਾ, ਪਰਚਾ ਆਪਾਂ ਪਵਾਉਂਦੇ ਨਹੀਂ, ਹੋਰ ਡੋਲਵਾਉਣੇ, ਤੁਸੀਂ ਵੀ ਫੋਨ ਕਰਿਆ ਕਰੋ। ਭੈਣੇ ਡੋਲ ਦੋ ਨੂੰ ਕਹਿ ਕੇ। ਪਿੰਡ ਦੇ ਲੋਕ ਕੋ ਭਾਈ ਅਸੀਂ ਮਾਨਸਾ ਤੋਂ ਆਏ ਆ, ਤੁਹਾਡਾ ਕੋਲੇ ਗਵਾਂਢ ਹੈ, ਜਦੋਂ ਵੇਚਦਾ ਰੋਕਦੇ ਕਿਉਂ ਨਹੀਂ? ਆਉਣੇ ਆ ਤੁਹਾਡੇ ਕੋਲੇ ਵੀ, ਤੁਸੀਂ ਅੰਦਰ ਨਹੀਂ ਆ, ਡਰ ਹੈ ਕੋਈ ਤੁਹਾਨੂੰ?
ਪੰਚਾਇਤ ਤੋਂ ਪੁੱਛ ਲਾਂਗੇ, ਸਾਰਿਆਂ ਨੂੰ ਪਤਾ।
ਨਹੀਂ ਨਹੀਂ, ਫਿਰ ਅੰਦਰ ਆਉਣ, ਇਹ ਹਟਾਉਣ। ਨਾ ਨਾ, ਪਹਿਲਾਂ ਨੂੰ ਡੋਲ ਦੇ, ਲਿਆ ਲਿਆ ਇਹਨੂੰ ਕਹਿੰਦੇ ਡੋਲ, ਭੈਣ ਨੂੰ ਕਹਿੰਦੇ ਤੂੰ ਡੋਲ ਦੇ ਭੈਣੇ ਆ ਜਾ। ਰੱਖਿਆ ਉਹ ਭੈਣ ਨੂੰ ਪਤਾ ਹੈ ਸਾਰਾ ਕੁਝ।
ਕੁਛ ਨਹੀਂ ਪਤਾ ਵੀ ਹੈਗਾ ਕਿੱਥੇ ਮੈਨੂੰ।
ਹਾਂ, ਇਹਨੂੰ ਕਹਿੰਦੇ ਡੋਲ ਦੇ ਭੈਣੇ, ਵਾਅਦਾ ਕਰਕੇ ਕਹਿਣੇ ਹੈਗੇ, ਕੁਝ ਕਹਿੰਦੇ ਨਹੀਂ, ਫਿਰ ਐਵੇਂ ਕੀ ਫਾਇਦਾ ਹੈਗਾ? ਜਦੋਂ ਤੈਨੂੰ ਕਹੀ ਜਾਂਦੇ ਵੀ ਤੇਰੇ ਤੇ ਕੋਈ ਪਰਚਾ ਨਹੀਂ ਪੈਂਦਾ, ਵਾਸਤਾ ਹੀ ਇੰਨਾ ਕੁ ਉਹ ਡੋਲਿਆ ਹੋਰ ਡੋਲ ਦੇ। ਤੂੰ ਕੀ ਕਰਨਾ ਰੱਖ ਕੇ, ਦਵਾਈ ਦਵਾਵਾਂਗੇ ਤੈਨੂੰ, ਨੌਜਵਾਨ ਹੈਗਾ।
ਲੋਹੜੀ ਦਾ ਪ੍ਰੋਗਰਾਮ।
ਆਇਆ ਦੋਸਤ, ਲਿਆ ਦੇ ਡੋਲ ਯਾਰ। ਮੈਂ ਤੇਰੀ ਜਿਹੜੀ ਲਾਗਤ ਮੁੱਲ ਆ ਉਹ ਦੇਵਾਂਗੇ, ਪ੍ਰਮਾਤਮਾ ਕਸਮ ਝੂਠ ਨਹੀਂ ਮਾਰਦੇ, ਜਿੰਨੇ ਦਾ ਤੇਰਾ ਖਰਚਾ ਹੋਇਆ ਬਾ ਵੇਚਣਾ ਨਹੀਂ, ਉਹ ਡੋਲ ਦੇ, ਕੋਈ ਪਰਚਾ ਨਹੀਂ, ਆਪੇ ਡੋਲ ਦੇ। ਆ ਜਾ ਗੁਰਦੁਆਰੇ ਸੋਂ। ਜਦੋਂ ਮੈਂ ਸੌਹਾਂ ਕਹਿੰਦਾ ਮੇਰਾ ਯਕੀਨ ਕਿਉਂ ਨਹੀਂ ਕਰਦਾ?
ਪਤਾ ਕੀ ਗੱਲ ਆ,
ਕਿੰਨੇ ਰੁਪਏ ਲੱਗੇ ਨੇ ਚਲਾ ਦੱਸ ਤੂੰ।
ਮੈਂ ਲੈ ਕੇ ਆਈ 4000।
4000 ਰੁਪਇਆ ਹੁਣੀ ਦੇਵਾਂਗੇ, ਲਿਆ ਕੱਢ। 5000 ਲੈਣੀ, ਵੇਚੀ ਨਾ ਗੁਰਦੁਆਰੇ ਸੌਂ ਵਾਲੀ।
ਠੀਕ ਹੈ, ਨਹੀਂ ਮੇਰੀ ਗੱਲ ਤਾਂ ਹੁਣ 1500 ਰੁਪਏ ਦਾ ਪੌਚ ਸੀਗਾ।
ਆਇਆ ਡੋਲ ਦੇ। ਹਾਂ ਹਾਂ ਹਾਂ, 1500 ਦਾ ਇਹ ਪਾਉ ਸੀ 2500 ਦਾ ਰਹਿੰਦਾ ਹੈਗਾ।
ਠੀਕ ਹੈ, 2500 ਰੁਪਏ ਵਾਲਾ ਮੈਂ ਦੇਤਾ ਸੀਗਾ ਪੌਚ, ਝੂਠ ਨਹੀਂ ਬੋਲਦਾ। 3000 ਦਾ ਲੈ ਕੇ ਆਇਆ ਰੋੜੀ
ਕਿੱਥੋਂ ਲਿਆ ਸੀ?
ਹੁਣ ਤੂੰ ਕਹਿੰਦਾ 4000 ਤੇ ਲਿਆ, ਹੁਣ 3000 ਯਾਰ ਤੇਰੀ ਜ਼ਬਾਨ ਹੈ ਯਾਰ ਕੋਈ ਇਹ।
ਹੁਣ ਤੂੰ ਤੂੰ ਯਾਰ ਜਿਹੜਾ ਤੇਰੇ ਕੋਲੇ ਪਿਆ ਫਿਰ ਕਾਲੇ ਵਾਸਤੇ ਪਿਆ, ਫਿਰ
ਤੋਂ ਲੈ ਕੇ ਆਇਆ।
ਉਹ ਯਾਰ ਫੇਰ ਵੀ ਤੂੰ ਉਹ ਕਾਹਦੇ ਵਾਸਤੇ ਫਿਰ ਪੁਲਿਸ ਵਾਲੇ ਆਉਣਗੇ,
ਨਿਕਲਦਾ ਆਊਗੀ। ਜੇ ਤਲਾਸ਼ੀ ਲੈਣਗੇ ਲੋਕ,
ਹਾਂ,
ਤੇਰੀ ਤਲਾਸ਼ੀ ਲੈਣਗੇ,
ਸਾਰਾ ਕੁਝ ਪੱਟਣਗੇ,
ਕੋਈ ਗੱਲ ਨਹੀਂ,
ਪਰਚਾ ਪਾਉਣਗੇ ਯਾਰ, ਨਿਕਲੂ
ਕੋਈ ਫਾਇਦਾ ਹੈ?
ਤਲਾਸ਼ੀ ਕਰ।
ਫੇਰ ਵੀ ਉਹ ਤੇਰੀ ਘਰ ਵਾਲੀ ਕਹੀ ਜਾਂਦੀ ਹੈ ਵੀ ਦੇਖ।
ਤੂੰ ਹੁਣ ਤਾਂ ਕਹਿੰਦਾ ਡੋਲਦਾ ਮੈਂ, ਤੂੰ ਡੋਲ ਦੇ, ਘਰ ਵਾਲੀ ਵੀ ਕਹਿੰਦੇ ਦੇਖ ਥੋੜਾ ਜਿਹਾ ਹੋਰ ਡੋਲਦੇ ਸੀ, ਤੈਨੂੰ ਐ ਨਹੀਂ ਕਹਿੰਦੇ ਅਸੀਂ ਬਾਹਰ ਜਾਂਦੇ, ਜਿੰਨਾ ਤੈਨੂੰ ਜਾਇਜ਼ ਲੱਗਦਾ ਓਨਾ ਡੋਲ ਦੇ, ਵੀ ਪਰਚਾ ਤੇਰੇ ਗਰੀਬ ਤੇ ਕਿਉਂ ਪਾਉਣਾ, ਤੂੰ ਆਪ ਹੀ ਨਾ। ਸੋ ਲਿਆ ਡੋਲ ਮੇਰਾ ਵੀ, ਹੁਣ ਮੈਨੂੰ ਇਹ ਤੋਂ ਬਾਅਦ ਕਹਿਣਾ ਨਾ ਪਵੇ ਡੋਲ, ਨਹੀਂ ਫਿਰ ਮੈਂ ਦੂਜੇ ਲੋਟ ਕਰੂੰਗਾ ਕੰਮ। ਲਿਆ ਜਾ ਡੋਲ ਦੇ, ਫਿਰ ਇਹ ਤੋਂ ਬਾਅਦ ਛੱਤਰ ਪੌਲਾ ਨਾ ਕਰਾ ਲਈ ਮੈਥੋਂ, ਇਹ ਤੋਂ ਬਾਅਦ ਛੱਤਰ ਪੌਲਾ ਹੋਊਗਾ। ਹੁਣ ਲਿਆ, ਆਪ ਹੀ ਇੰਨੇ ਹਾਲੇ ਕੱਢ ਲਏ ਮੈਂ, ਆਪ ਹੀ ਡੋਲ ਦੇ ਲਿਆ ਕੇ, ਲਿਆ ਲਿਆ ਡੋਲ ਦੇ। ਅਸੀਂ ਇੱਧਰ ਖੜੇ ਆ, ਆਪ ਹੀ ਡੋਲ ਕੇ ਲਿਆ ਦੇ ਸਾਰਾ ਲਿਆ ਜਾਂਦਾ ਹੈਗਾ, ਗ੍ਰਾਮ 1.5 ਗ੍ਰਾਮ ਡੋਲ ਦੇ ਸੀ, ਤੈਨੂੰ ਐ ਨਹੀਂ ਕਹਿੰਦੇ, ਜਿੰਨੇ ਤੇ ਰੁਪਈਏ ਲੱਗੇ ਰੁਪਈਏ ਦੇ ਦਿੰਦੇ ਆ। ਵੇਚਦਾ ਕਿਉਂ ਐ ਕਿਸੇ ਨੂੰ? ਆ ਪਿੰਡ ਵਾਲੇ ਖੜੇ ਆ।
ਮਾਤਾ, ਤੂੰ ਰੋਕਦੀ ਨੀ, ਤੇਰਾ ਮੁੰਡਾ ਜ਼ਹਿਰ ਵੇਚਦਾ ਹੈ। ਡਾਂਗ ਚੱਕ ਲਿਆ ਕਰ, ਤੇਰਾ ਘਰ ਵਾਲਾ ਚੰਗਾ ਜਿਹਨੇ ਫੋਨ ਕਰਤਾ। ਆ ਪਿੰਡ ਵਾਲੇ ਦੇਖੋ ਖੜੇ ਨੇ ਬਾਹਰ, ਇਹਨਾਂ ਨੂੰ ਮਿਲਦੇ ਆ। ਭਾਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਪਿੰਡ 'ਚ ਨਸ਼ਾ ਵਿਕੀ ਜਾਂਦਾ, ਚਿੱਟਾ ਵੇਚੀ ਜਾਂਦਾ, ਲਿਆ ਕੇ ਉਹ ਡੋਲਤਾ ਮੈਂ ਫੜ ਕੇ, ਕੋਈ ਪਰਚਾ ਨਹੀਂ ਪਾਉਂਦੇ, ਆਪਾਂ ਕਿਹੜਾ ਕੋਈ ਪੁਲਿਸ ਦੇ ਤਨਖਾਹ ਲੈਨੇ ਆ। ਜਦੋਂ ਤੁਹਾਡੀਆਂ ਅੱਖਾਂ ਸਾਹਮਣੇ ਨਸ਼ਾ ਪਿਆ, ਤੁਸੀਂ ਬੋਲਦੇ ਕਾਹਤੋਂ ਨਹੀਂ ਕੁਛ ਬਜ਼ੁਰਗੋ? ਇਹ ਬੱਚਾ ਹੈ, ਉਰੇ ਆ ਪੁੱਤ। ਇਹ 1000 ਰੁਪਏ ਦਾ ਇਹਦੇ ਕੋਲ ਲੈਣ ਬਾਜੇ, ਇਹਨੂੰ ਕੀ ਜਵਾਬ ਦੇਊਗਾ ਇਹ? ਇਹ ਨਹੀਂ ਜਵਾਬ ਦਿੰਦੇ। ਇਹ ਜ਼ਹਿਰ ਵੇਚਦੇ ਨੇ। ਜਿੰਨਾ ਚਿਰ ਆਹ ਖੁੰਡੀਆਂ ਤੁਸੀਂ ਇਹਨਾਂ ਦੇ ਗਿੱਟਿਆਂ ਤੇ ਨਹੀਂ ਮਾਰਦੇ, ਓਨਾ ਚਿਰ ਇਹ ਲੋਟ ਨਹੀਂ ਆਉਂਦੇ। ਹੁਣ ਤੁਸੀਂ ਵਾਅਦਾ ਕਰੋ, ਅੱਗੇ ਤੋਂ ਜੇ ਵੇਚੂਗਾ ਤੁਸੀਂ ਵੀਡੀਓ ਬਣਾ ਲਿਆ ਕਰੋ ਇਹਨਾਂ ਦੀ, ਬਣਾਇਆ ਕਰੋਗੇ? ਰੋਕੋ, ਹੰਬਲਾ ਮਾਰੋ, ਤੁਹਾਡੇ ਪਿੰਡ ਦੇ ਮੁੰਡੇ ਡਿਊਟੀ ਲਾਓ। ਯਾਰ ਇੱਕ ਬੰਦਾ ਵੇਚਦਾ ਤੁਹਾਡੇ ਪਿੰਡ 'ਚ, ਅਸ ਥੋੜੀ ਲੋਟ ਆਉਂਦਾ। ਸਵੇਰੇ ਸਵੇਰੇ ਦੋ ਬੰਦੇ ਲੈ ਗਏ, ਤੁਹਾਨੂੰ ਪਤਾ ਨਹੀਂ ਲੱਗਿਆ ਤੂੰ ਲੈ ਕੇ ਗਿਆ ਤੁਹਾਡੇ ਕੋਲੇ ਘਰ ਨੇ। ਇਹਦੇ ਪਿਓ ਨੇ ਫੋਨ ਕਰਿਆ ਮੈਨੂੰ ਸਵੇਰੇ, ਕਹਿੰਦਾ ਮੇਰਾ ਮੁੰਡਾ ਚਿੱਟਾ ਵੇਚਦਾ, ਮੇਰੀ ਨੌਂਹ ਤੋਲਦੀ ਹੈ।
ਨਹੀਂ ਜਾਂਦੇ।
ਇਹਦੇ ਪਿਓ ਨੇ ਫੋਨ ਕਰਿਆ, ਸਕੇ ਪਿਓ ਨੇ, ਵੀ ਮੇਰੀ ਬਦਨਾਮੀ ਹੁੰਦੀ ਹੈ ਭਾਈ, ਦਾਰੂ ਵੇਚ ਲਿਆ ਆਪਾਂ ਕੁਛ ਨਹੀਂ ਕਹਿੰਦੇ, ਭੁੱਕੀ ਫੀਮ ਵੇਚ ਲਿਆ ਆਪਾਂ ਨਹੀਂ ਰੋਕਦੇ। ਯਾਰ ਚਿੱਟਾ ਜਿਹਨਾਂ ਨਾਲ ਆਪਣੇ ਜਵਾਕ ਮਰਦੇ ਨੇ, ਫਿਰ ਤੁਸੀਂ ਵੀ ਬਈ ਉੱਦਮ ਕਰੋ, ਹੁਣ ਲੜੋ, ਆਪਦੇ ਪਿੰਡ 'ਚ ਲੜੋ, ਤੁਸੀਂ ਯੋਧੇ ਹੋ। ਆਪਾਂ ਕੋਈ ਕਿਸੇ ਪਾਰਟੀ ਦੇ ਵਿਰੁੱਧ ਨਹੀਂ, ਕਿਸੇ ਪਾਰਟੀ ਦੇ ਹੱਕ 'ਚ ਨਹੀਂ। ਆਏ ਤੋਂ ਫੜ ਲਿਆ ਉਹਨੇ, ਡੋਲਤਾ, ਹੋਰ ਲਿਆਉਂਦਾ ਨਹੀਂ, ਹੁਣ ਕੱਢਦਾ ਨਹੀਂ, ਮੈਂ ਕਿੱਥੇ ਕਿੱਥੇ ਹੱਥ ਮਾਰਾਂ, ਕੰਮ ਤਾਂ ਇਹ ਪੁਲਿਸ ਦਾ। ਚਿੱਟਾ ਵੇਚਦਾ ਉਹ ਮੰਨ ਵੀ ਗਿਆ, ਉਹਨੇ ਦੇ ਵੀ ਦਿੱਤਾ ਆਪਾਂ ਨੂੰ, ਕਹਿੰਦਾ ਮੈਂ 4000 ਦਾ ਲੈ ਕੇ ਆਇਆਗਾ, 1500 ਦਾ ਕਹਿੰਦਾ ਡੋਲਤਾ, 2500 ਦਾ ਹੋਰ ਡੋਲਦਾ। ਚਲ ਆਪਾਂ ਇਹ ਬਾਪੂ ਦਾ ਕਹਿੰਦਾ 2-2.5 ਲੱਖ ਦਾ ਲੈ ਕੇ ਆਇਆ, ਵੇਚਦਾ ਉਹ। ਪਿੰਡਾਂ ਦੀ ਜ਼ਿੰਮੇਵਾਰੀ ਹੈ, ਇਹਨੂੰ ਸ਼ੇਅਰ ਕਰ ਦਿਓ। ਜੇ ਤੁਸੀਂ ਮੈਨੂੰ ਦੱਸੋਗੇ ਕਿ ਪ੍ਰੂਫ ਦਿਓਗੇ ਵੀ ਸਾਡੇ ਪਿੰਡ 'ਚ ਕੋਈ ਚਿੱਟਾ ਵੇਚਦਾ ਮਾਨਸਾ ਦੇ 'ਚ, ਮੈਂ ਉੱਥੇ ਆਉਂਗਾ। ਜੇ ਕੋਈ ਕੈਪਸੂਲ ਵੇਚਦਾ ਉਹਦੇ ਬਾਰੇ ਵੀ ਦੱਸੋ, ਵੀਡੀਓ ਬਣਾ ਲਿਆ ਕਰੋ। ਇਹ ਸਕੇ ਪਿਓ ਨੇ, ਇੱਕ ਵਾਰ ਮੈਂ ਤੁਹਾਡੇ ਸਾਹਮਣੇ ਫੇਰ ਕਰਦਾ, ਆਹ ਮੁੰਡੇ ਦਾ ਸਕਾ ਪਿਓ ਹੈ,
ਹਾਂਜੀ ਹਾਂ।
ਇਸੇ ਘਰ 'ਚ ਉੱਥੇ ਇਹ ਸਾਹਮਣੇ ਰਹਿੰਦਾ, ਉੱਥੇ ਉਹ ਰਹਿੰਦੇ ਨੇ। ਇਹ ਦੱਸੂਗਾ ਹਾਂ ਵੀ ਦੱਸਤਾ ਆ ਹੁਣ।
ਉਹ ਕੋਠੀ ਉਹਨਾਂ ਨੇ ਸਾਂਭ ਰੱਖਿਆ ਜਾਂ ਮੇਰੇ ਘਰਦਿਆਂ ਨੂੰ ਕੈਂਸਰ ਹੈ, ਨਾ ਕੋਈ ਇਹ ਦਵਾਈ ਦਵਾਉਂਦਾ, ਨਾ ਕੋਈ ਕੰਮ ਕਰਦਾ ਹੈ। ਮੈਂ ਹੀ ਦਵਾਈ ਦਵਾਉਣਾ, ਮੈਂ ਕਰਾਂ ਤਾਂ ਕੀ ਕਰਾਂ?
ਚੱਲ ਆਪਾਂ ਉਹਨੂੰ ਵੀ ਪੁੱਛਾਂਗੇ, ਉਹ ਵੀ ਆਪਣਾ ਕੋਈ ਦੁਸ਼ਮਣੀ, ਆਪਾਂ ਕਿਹੜਾ ਤੇ ਪਰਚਾ ਪਵਾਉਣਾ, ਜੇ ਪਰਚਾ ਪਵਾਵਾਂਗੇ। ਆਇਆ ਭਰਾਵਾ ਹੁਣ ਬਾਹਰ, ਕਿਉਂ ਉਹ ਕਰੀ ਜਾਂਦਾ, ਡੋਲ ਕੇ ਪਰਾਂ ਕਰਾ। ਆਇਆ ਇਹ ਗੱਲਬਾਤ ਆ ਦੇ ਪਿਓ ਦਾ ਕਹਾ ਮਾਨਾ ਦੇ ਮਾਂ ਪਿਓ ਨੂੰ ਸਾਂਭ, ਜੇ ਕੁਛ ਘਰੇ ਲੜੇਗਾ ਫਿਰ ਬਾਅਦ ਚ ਡਾਂਗ ਫਿਰੂਗੀ। ਆ ਜਾ ਮੇਰਾ ਵੀਰ, ਡੋਲ ਦੇ, ਪਰਨ ਕਰੋ ਦੋਨੇ। ਡੋਲ ਡੋਲ ਬਾਈ, ਹੋਰ ਡੋਲ, ਕਿੰਨਾ ਹੈ ਤੇਰੇ ਕੋਲੇ? ਆਇਆ ਜਾ ਬਾਈ, ਲੈ ਹੈਗਾ ਤਾਂ ਹੋਊਗਾ ਹੀ। ਆਪੇ ਡੋਲ ਦੇ ਯਾਰ, ਕਾਹਤੋਂ ਨੀ ਡੋਲਦਾ ਹੁੰਦਾ?
ਕੱਢ ਦੇ ਹੁਣ, ਕੱਢ ਦੇ ਯਾਰ।
ਹੁਣ ਡੋਲ ਦੇ ਯਾਰ, ਕਿਉਂ ਐਨੀ ਬੇਇੱਜ਼ਤੀ ਕਰਵਾਈ ਜਾਂਦਾ ਯਾਰ? ਇੰਨੇ ਚ ਡੋਲ ਕੇ ਅਸੀਂ ਜਾਈਏ ਭਰਾ, ਗਾਹਾਂ ਵੀ ਜਾਣਾ ਬੰਦੇ ਕੋਲੇ। ਤੇਰੇ 4000 ਰੁਪਇਆ ਲੱਗਿਆ, ਤੈਨੂੰ 4000 ਦੇ ਕੇ ਜਾਊਂ ਜਦੋਂ ਕਹੀ ਜਾਂਦਾ, ਤੈਨੂੰ ਨੁਕਸਾਨ ਤੇਰੇ ਪਿਓ ਤੈਨੂੰ ਹਿੱਸਾ ਪੱਤੀ ਦਵਾ ਕੇ ਜਾਊਂ। ਹੁਣ ਜਦੋਂ ਉਹ ਨਿਕਲਿਆ ਉਹ ਵੀ ਕਰ ਯਾਰ, ਮੇਰੇ ਤੇ ਪਹਿਲਾਂ ਪਹਿਲਾਂ ਡੋਲਿਆ ਨਹੀਂ ਮੈਂ, ਜੇ ਉਹੀ ਰੱਖ ਕੇ ਪਰਚਾ ਪਵਾਇਆ ਹੁੰਦਾ ਤੈਨੂੰ ਮੇਰਾ ਯਕੀਨ ਨਹੀਂ, ਸਹੁੰ ਖਾਈ ਲੈ, ਆ ਲੈ, ਆ ਮੇਰੀ ਭੈਣ ਐ, ਇਹਦੀ ਸਹੁੰ ਜੇ ਮੈਂ ਚਿੱਟਾ ਤੇਰਾ ਨਾਂ ਡੋਲਾਂ ਉੱਥੋਂ।
ਬਾ ਫਿਰ ਬਾਈ।
ਆ ਜਾ, ਆ ਜਾ, ਮਿੰਟ ਮਾਰ ਕੇ ਨਾ ਆ ਜਾ, ਆ ਜਾ, ਆ ਜਾ, ਆ ਜਾ ਮੇਰਾ ਭਰਾ ਬਣ ਕੇ ਆਇਆ, ਤੂੰ ਆਪਦੇ ਹੱਥ ਨਾਲ ਡੋਲੇ, ਭੈਣ ਤੋਂ ਡਰਾ ਦੇ, ਆ ਜਾ।
ਆਇਆ ਆਇਆ ਮੇਰਾ ਵੀਰ ਬਣ ਕੇ ਲਿਆ, ਆਇਆ ਮਿੰਟ ਮਾਰ ਰੱਖੀ ਨਾ ਭੋਰਾ ਵੀ ਬਾਈ ਬਣ ਕੇ ਤੈਨੂੰ ਦਵਾਈ ਵੀ ਦਵਾਉਂਗਾ। ਆਇਆ ਤੈਨੂੰ ਤੇਰੇ ਪਿਓ ਤੋਂ ਹੀ ਸਾਰੀ ਚੀਜ਼ ਮੰਗਾਂਗਾ, ਉਹ ਦਵਾ ਕੇ ਜਾਊਂਗਾ ਸਾਰੇ ਪਿੰਡ ਦੀ ਪੰਚਾਇਤ ਸਾਹਮਣੇ। ਆਇਆ ਲਿਆ ਤੇ ਤਾਂ ਆਪਦੀ ਮਜਬੂਰੀ ਦੱਸਦੀ ਵੀ ਕਿਉਂ ਵੇਚਣ ਲੱਗਿਆ ਹਨਾ ਵੀ। ਇੰਨਾ ਤਕੜਾ ਘਰ ਆ ਸਰਦਾਰਾਂ ਦਾ ਮੁੰਡਾ ਪਤੰਦਰਾ ਕੀ ਕੰਮਾਂ ਨੂੰ ਪਿਆ। ਆਇਆ ਤੂੰ ਮੇਰਾ ਭਰਾ, ਮੈਂ ਕਿਹੜਾ ਪਰਚਾ ਪਵਾ ਕੇ ਕੋਈ ਜੰਗ ਜਿੱਤਣੀ ਹੈ, ਮੇਰੇ ਵੀ ਜਵਾਕ ਨੇ, ਮੈਂ ਤਾਂ ਤੁਹਾਨੂੰ ਬਚਾਉਣਾ ਚਾਹਣਾ ਬਸ ਵੀ ਤੁਸੀਂ ਬਚ ਜਾਓ। ਵੇਚੀ ਨਾ ਪਰਨ ਗੱਲ ਆ, ਨਾਲੀ ਚ ਡੋਲ ਬਣਾ ਜਾ, ਆਪਦੇ ਹੱਥ ਨਾਲ ਡੋਲ ਦੇ। ਆਹ ਲਿਆਉਂਦਾ ਬਈ ਮੁੰਡਾ ਮੰਨ ਗਿਆ, ਡੋਲਦਾ ਦੇਖ ਲਓ। ਧੰਨਵਾਦ ਤਾਇਆ ਤੇਰਾ, ਤੇਰੇ ਵਰਗੇ ਹੋਣ ਇਹ ਪਿੰਡਾਂ 'ਚ ਲੋਕ, ਆਂਢ ਗੁਆਂਢ ਤੇਰੇ ਨਾਲ ਲੜਨ ਲੱਗ ਜੂਗਾ। ਤੂੰ ਸਕਾ ਪਿਓ ਪੁੱਤ ਫੜਵਾਇਆ, ਲੋਕ ਗੁਆਂਢੀਆਂ ਨੂੰ ਡਰਦੇ ਨਹੀਂ ਫੜਾਉਂਦੇ।
ਮੇਰਾ ਮਨ
ਚੰਗਾ ਯਾਰ, ਵਧੀਆ ਠੀਕ ਸਾਡੇ ਲਈ ਤਾਂ ਤੂੰ ਹੀ ਜੋਧਾ ਜਿਹਨੇ ਸਾਨੂੰ ਫੋਨ ਕਰਤਾ।
ਜੀ ਸਰਵਿਸ ਸਟੇਸ਼ਨ ਲਾਇਆ ਹੋਇਆ ਸੀ।
ਹਾਂ,
ਸਰਵਿਸ ਸਟੇਸ਼ਨ ਤੇ ਕੰਮ ਨਹੀਂ ਕਰਦੇ, ਵੈਲਡਿੰਗ ਦੀ ਦੁਕਾਨ ਸੀ, ਮੇਰਾ ਸਾਰਾ ਸਮਾਨ ਵੈਲਡਿੰਗ ਦਾ ਚੱਕ ਕੇ ਨੇ ਵੇਚਤਾ।
ਜੇ ਕੋਈ ਦੇਖੋ ਗੱਲ ਸੁਣੋ, ਤੁਹਾਡੇ ਪਿੰਡ 'ਚ ਕੋਈ ਗੋਲੀਆਂ, ਕੈਪਸੂਲ, ਚਿੱਟਾ, ਸਮੈਕ, ਸੀਸੀਆਂ ਵੇਚਦਾ, ਮੈਂ ਵੀ ਫੜੂੰਗਾ ਕਿ ਤੁਸੀਂ ਫੜ ਸਕਦੇ ਹੋ। ਹਾਂ, ਕੋਈ ਦਾਰੂ ਵਾਲਾ, ਭੁੱਕੀ ਵਾਲਾ, ਫੀਮ ਵਾਲਾ ਮੇਰੇ ਬਣੀਓ ਮੈਂ ਨਹੀਂ ਕੁਛ ਕਹਿੰਦਾ ਭਾਈ, ਉਹ ਵਾਲਾ ਭੁੱਕੀ ਫੀਮ ਵਾਲਾ ਕੰਮ ਕਰੂ। ਦਾਰੂ ਵੀ ਅਗਲਾ ਹਰੇਕ ਹੀ ਪੀਂਦਾ, ਹੁਣ ਫਿਰ ਅਗਲਾ ਕਹੂਗਾ ਤਾਂ ਦਾਰੂ ਨੂੰ ਵੀ ਮਗਰ ਪੈ ਗਏ, ਤੇ ਉਹ ਸਰਕਾਰ ਹੀ ਵੇਚੀ ਜਾਂਦੀ ਹੈ। ਗੱਲ ਕਰ ਇਹ ਜ਼ਹਿਰ ਹੈ ਜਿਹੜੇ ਆ ਸੋਹਣੇ ਸਰਦਾਰ ਨੇ, ਇਹਨਾਂ ਨੂੰ ਵੀ ਲਾ ਦੇਣਗੇ ਇਹ ਲੋਕ।
ਲਾਤੇ ਹੀ ਬਹੁਤ ਪਿੰਡ ਦੇ।
ਤੁਸੀਂ ਆਪਦੇ ਬੱਚਿਆਂ ਦੇ ਰੱਖੇ ਕੇ ਆਪ ਹੋ, ਡਾਂਗ ਚੱਕ ਕੇ ਕੁੱਟਣ ਪੈ ਜਾਓ ਜਦੋਂ ਗਵਾਂਢ 'ਚ ਵਿਕਦਾ। ਬਾਈ ਅਸੀਂ ਮਾਨਸਾ ਤੋਂ ਨੇ ਫੋਨ ਕਰਿਆ, ਇੰਨੀ ਧੁੰਦ ਸੀ, ਮੈਂ ਗੱਡੀ ਮੰਗੀ, ਬੰਦੇ ਕੱਢੇ ਘਰਾਂ 'ਚੋਂ, ਕੌਣ ਆਉਂਦਾ, ਅਗਲਾ ਡਰਦਾ ਹੈ। ਬਗਾਨਾ ਪਿੰਡ ਆ, ਦੇਖ ਲਓ 40 40 35 ਕਿਲੋਮੀਟਰ ਆ ਗਿਆ ਨਾ। ਉਹ ਚਲੋ ਬੰਦਾ ਸਿਆਣਾ ਸੀ, ਮੰਨ ਗਿਆ। ਹੁਣ ਤੁਸੀਂ ਉਹਨੂੰ ਸਮਝਾਓ, ਸਮਝਾਓਗੇ?
ਪਿੰਡ ਨੂੰ ਸਮਝਾਓ,
ਫਰਜ਼ ਹੈ ਤੁਸੀਂ ਸਮਝਾਓ। ਜੇ ਵੇਚੂਗਾ ਮੈਨੂੰ ਦੱਸਿਓ, ਅਸੀਂ ਫੇਰ ਆ ਜਾਂਗੇ। ਇਸ ਵਾਰ ਆਪਾਂ ਛੱਡ ਕੇ ਜਾਵਾਂਗੇ, ਪਰਚਾ ਨਹੀਂ ਪਾਉਂਦੇ, ਅਗਲੇ ਵਾਰ ਨਹੀਂ ਬਖਸ਼ਦੇ। ਐਦੂ ਪਹਿਲਾਂ ਵੇਚ ਛੱਡਿਆ 6000 ਰੁਪਏ ਦਾ, ਤੁਹਾਨੂੰ ਕਿਹੜੇ ਨੂੰ 6000 ਰੁਪਏ ਬੰਦਾ ਦਿੰਦਾ? ਮੰਨਦਾ ਕਿਸੇ ਨੂੰ? 6000 ਦਾ ਵੇਚ ਛੱਡਿਆ, 1500 ਦਾ ਡੋਲ ਤਾਂ ਜੇ ਹੋਰ ਲੈ ਕੇ ਆਉਂਦਾ। ਉਹ ਕਿਹਨੂੰ ਦਿੰਦਾ 6000? ਆਪਣੇ ਬੱਚਿਆਂ ਨੂੰ। ਆਪਣੇ ਬੱਚੇ ਲੈਂਦੇ ਨੇ ਉਹ, ਕਿਹੜਾ ਦੁਸ਼ਮਣ ਨੇ, ਉਹ ਆਪਣੇ ਬੱਚੇ ਨੇ। ਫਿਰ ਇਹਨੂੰ ਅਗੇ ਮੈਨੂੰ ਮੇਰੇ ਪਿਓ ਨੇ ਹਿੱਸਾ ਦਿੱਤਾ, ਜੇ ਤੇਰੇ ਪਿਓ ਨੇ ਹਿੱਸਾ ਦਾ ਚਿੱਟਾ ਵੇਚਣਾ, ਪਿਓ ਤਾਂ ਮੇਰਾ ਵੀ ਨਹੀਂ ਦਿੰਦਾ ਕੁਛ ਮੈਨੂੰ, ਮੈਂ ਚਿੱਟਾ ਵੇਚਣ ਲੱਗ ਜਾ।
ਬਾਹਰਲੇ ਵੀ ਜਵਾਕ ਹੀ ਨੇ ਹਨ ਤਾਂ।
ਕਿਸੇ ਦਾ ਮਰਜ਼ੀ ਹੈ ਯਾਰ, ਜਿਹੜਾ ਨਸ਼ਾ ਵੇਚਦੇ ਨੇ ਮੁੱਲ ਲੈ ਕੇ, ਉਹ ਜਵਾਕ ਹੀ ਨੇ। ਹੈਂ, ਫਿਰ ਇਹ ਕੀ ਗਾਰੰਟੀ ਹੈ ਕੱਲ ਨੂੰ ਆਹ ਕੋਠੀ ਵਾਲ ਹੁੰਦੇ, ਉਹ ਕੋਠੀ ਵਾਲ ਹੁੰਦੇ, ਇਹਨੂੰ ਤਾਂ ਪੈਸੇ ਚਾਹੀਦੇ ਨੇ, ਫੜਾਓ, ਇਹ ਲਿਆਊਗਾ ਵੇਚੂ। ਹਨਾ, ਜੇਲ੍ਹ 'ਚ ਇਹ ਸੀ ਮੁੰਡਾ, ਜੇਲ੍ਹ ਇਹ ਕੱਟਿਆ। ਪਹਿਲਾਂ ਨੂੰ ਮੈਂ ਜੇਲ੍ਹ 'ਚ ਸਮਝਾਇਆ ਸੀ ਵੇਚੀ ਨਾ। ਤੁਹਾਡੇ ਪਿੰਡ ਆਏ ਉਦੋਂ ਇਹ ਜੇਲ੍ਹ ਸੀ, ਉਦੋਂ ਕਿਹਾ ਸੀ ਵੇਚਣਾ। ਉਹਦਾ ਪਿਓ ਕਹਿੰਦਾ ਭਾਈ ਮੇਰਾ ਮੁੰਡਾ ਚਿੱਟਾ ਵੇਚਦਾ, ਕੱਲ ਨੂੰ ਕੋਈ ਹੋਰ ਦੱਸੇ ਤੈਨੂੰ ਮੈਂ ਹੀ ਦੱਸ ਦਿੰਦਾ। ਇਹੋ ਜਿਹੇ ਪਿਓ ਹੋਣ, ਸਲੂਟ ਆ ਇਹਨਾਂ ਨੂੰ, ਚਾਹੇ ਜੇ ਅਗਲਾ ਆਪਾਂ ਨਹੀਂ ਕਹਿੰਦੇ ਮਾੜਾ ਚੰਗਾ, ਆਪਣੇ ਲਈ ਤਾਂ ਚੰਗਾ।
ਮੇਰੇ ਤੇ ਵਾਰਦਾਤ ਕਰੇ ਪ੍ਰਸ਼ਾਸਨ।
ਤੇਰੇ ਤੇ ਕਿਵੇਂ ਵਾਰਦਾਤ ਕਰੂਗਾ? ਤੇਰੀ ਵੀਡੀਓ ਸਾਰੇ Punjab 'ਚ ਬਾਗੀ।
ਹਾਂਜੀ।
ਤੇਰਾ ਤਾਂ ਇਹਨੂੰ ਮੈਂ ਆਉਂਗਾ ਡਾਂਗ ਲੈ ਕੇ ਆ, ਲੋਕ ਤੇਰੇ ਨਾਲ ਖੜਨਗੇ, ਇਹਨਾਂ ਦਾ ਹੱਕ ਹੈ।
ਬਾਈ ਤੁਸੀਂ ਖੜੇ ਹੋ ਇਹਨਾਂ ਨਾਲ, ਤੁਸੀਂ ਵੀ ਖੜੇ ਹੋ ਦੇਖੋ।
ਜੇ ਇਹਨੂੰ ਮੰਨਾਂ ਨੂੰ ਮੰਦਾ ਚੰਗਾ ਬੋਲਾਂ ਤੂੰ ਸੋਨਾ ਖੜਨਾ ਫਰਜ਼ ਦਾ। ਇਹਨੇ ਜ਼ਹਿਰ ਮਕਾਇਆ ਹੈ, ਕੀ ਪਤਾ ਕੱਲ ਅੱਜ ਕਿਹਦਾ ਜਵਾਕ ਲੈ ਕੇ ਮਰਦਾ। ਜ਼ਹਿਰ ਹੁੰਦੀ ਹੈ ਇਹ, ਕੋਈ ਵੀ ਮਰ ਸਕਦਾ। ਜਿਹੜਾ ਆਪਾਂ ਡੋਲਤਾ, ਇਸੇ ਨਾਲ ਹੀ ਕਿਸੇ ਦਾ ਜਵਾਕ ਮਰ ਜੇ, ਕਿਸੇ ਮਰਜ਼ੀ ਪਾਰਟੀ ਦਾ ਹੋਵੇ, ਆਪਾਂ ਨੂੰ ਪਾਰਟੀ ਦਾ ਮਤਲਬ ਨਹੀਂ, ਆਪਾਂ ਤਾਂ ਨਸ਼ੇ ਦੇ ਦੁਸ਼ਮਣਾਂ ਕਰ ਲਏ। ਸ਼ੇਅਰ ਕਰ ਦਿਓ ਬਈ ਸਾਰੇ। ਪਹਿਲਾਂ ਡੋਲਤਾ ਕੁਛ, ਉਹ ਲਿਆ ਇਹਨੂੰ ਕਹਿੰਦੇ ਡੋਲ ਯਾਰ, ਜਾਈਏ ਗਾਹਾਂ।
ਇੰਨਾ ਤੂੰ ਕਿੱਡਾ ਕਢੂੰਗਾ ਭੈਣੇ, ਕਹਿ ਦੇ ਇਹਨੂੰ ਛੇਤੀ ਲਿਆ, ਪੈਸੇ ਵੀ ਦੇ ਕੇ ਜਾਊਂਗਾ, ਜਿੰਨੇ ਦਾ ਕਹੂਗਾ ਉਹਨੇ ਦੇ ਜਾਂਗੇ, ਹਿੱਸਾ ਦਵਾ ਕੇ ਲਿਆਵਾਂਗੇ। ਆ ਜਾ ਆ ਜਾ, ਕੰਡਾ ਕੁੰਡਾ ਵੀ ਡੋਲ ਪਰਾਂ, ਕੰਡਾ ਵੀ ਲਿਆਈ ਤੇ ਤੋਲਣਾ ਹੈ। ਉਹ ਕੰਡਾ ਵੀ ਭੰਨ ਦੇ ਯਾਰਾ, ਆ ਜਾ, ਕੰਡੇ ਦੇ ਵੀ 350 ਦੇ ਦੂੰਗਾ। ਆ ਤੇਰਾ ਪਿਓ ਕਹਿੰਦਾ ਕੰਡਾ ਹੈਗਾ ਗਾ। ਚਲ ਕੋਈ ਗੱਲ ਨਹੀਂ, ਜਿੰਨਾ ਵੀ ਲਿਆ ਲਿਆ ਤਾਂ ਹੈਗਾ ਗਾ। ਹਾਂ ਹਾਂ, ਕੋਈ ਗੱਲ ਨਹੀਂ, ਤੂੰ ਕਿੱਥੇ ਲੈ ਫੜਾ ਦੇ ਡੋਲ। ਆ ਦੇਖੋ ਬਾਈ, ਆ ਉਹ ਇੰਨਾ ਓਏ, ਇਹ ਪਾਰ ਵਾਲਾ ਹੈਗਾ ਇਹ।
ਨਾ ਬਾਈ, ਐ ਨਹੀਂ ਆਪਾਂ ਨੂੰ ਪਤਾ।
ਆ ਦੇਖੋ ਬਾਈ, ਇੰਨਾ ਇਹਨੇ ਪਹਿਲਾਂ ਡੋਲਤਾ, ਇੰਨਾ ਹੋਰ ਹੈ। ਆਪਾਂ ਇਹਦੇ ਨਾਲ ਵਾਅਦਾ ਕਰਿਆ ਸੀ, ਚਾਹੇ ਥੋੜਾ ਲਿਆ ਹੋਵੇ ਇਹਦੇ ਕੋਲੇ ਹੋਰ। ਗੱਲ ਕਰ, ਆਪਾਂ ਇਹ ਦਿਖਾਉਣਾ ਚਾਹੁੰਦੇ ਆ, ਸਰਕਾਰ ਕਹਿੰਦੀ ਹੈ ਵਿਕਦਾ ਨਹੀਂ ਨਸ਼ਾ। ਆਹਾ ਦੇਖ ਲਓ ਬਾਈ, ਇੰਨਾ ਪਹਿਲਾਂ ਡੋਲਤਾ ਨੇ, ਇੰਨਾ ਇਹ ਜਣੇ ਵੇਚਣਾ 4000 ਦਾ ਵਿਕੂਗਾ। ਇਹ ਕੀ ਹੈ? ਇਹ 4000 ਦੀ ਡਲੀ ਹੈ ਇਹ, ਹੱਥ 'ਚ ਫੜ ਕੇ ਦੇਖ ਲਓ ਤੁਸੀਂ, ਇਹ ਬੱਚਿਆਂ ਨੂੰ ਜ਼ਹਿਰ ਹੈ ਇਹ। ਇੰਨਾ ਡੋਲਤਾ। ਮੈਂ ਕੋਈ ਪੁਲਿਸ ਵਾਲਾ ਨਹੀਂ ਕੋਈ, ਮੈਂ ਸੋਥੋਂ ਮੈਂ ਕਿਸੇ ਤੋਂ ਪੈਸੇ ਲੈਤੇ ਨੇ ਕਦੇ? ਸੋਥੋਂ ਕੁਝ ਮੰਗਿਆ? ਮੈਂ ਗੱਡੀ ਤੇ ਆਇਆ, ਕਿਸੇ ਤੋਂ ਤੇਲ ਪਵਾਇਆ? ਮੇਰਾ ਤਾਂ ਫਰਜ਼ ਹੈ ਵੀ ਮੈਂ ਬੱਚੇ ਬਚਾਵਾਂ। ਅੱਛਾ, ਮੈਂ ਐਵੇਂ ਨਹੀਂ ਵੀ ਆਪਾਂ ਇਹਦੇ ਪਰਚਾ ਲਾਇਆ। ਤੁਹਾਡੇ ਜਿਹੜਾ ਗੁਰਸਿੱਖ ਬੰਦਾ, ਕੋਈ ਵੀ ਗਿਆਨੀ ਧਿਆਨੀ ਬੰਦਾ ਹੈ, ਵੀ ਜਿਹੜਾ ਚਾਹੇ ਵੀ ਤੁਹਾਡੇ ਪਿੰਡ ਚੋਂ ਇਹ ਨਾ ਵਿਕੇ ਜ਼ਹਿਰ ਨਾ ਤੁਹਾਡੇ ਬੱਚੇ ਤੋਂ, ਉਹਨੂੰ ਭੰਨ ਕੇ ਨਾਲੀ 'ਚ ਸੁੱਟ ਦੋ। ਲੈ ਬਾਈ ਸੱਟ ਬਾਪੂ ਨੂੰ ਵੀ ਏਦੂ ਤੇ ਜੇ ਕੋਈ ਇੰਨਾ ਵਾਅਦਾ ਕਰੋ ਹੁਣ ਮੇਰੇ ਨਾਲ, ਹੁਣ ਜੇ ਇਹ ਵੇਚੂਗਾ ਤਾਂ ਤੁਸੀਂ ਡਾਂਗ ਚੱਕੋਗੇ ਆਪ। ਆ ਲੈ ਬਾਪੂ, ਜਮਾ ਨਾਲੀ 'ਚ ਡੋਲ ਦੇ। ਆ ਦੇਖੋ ਜੀ, ਇਹ 5-6 ਹਜ਼ਾਰ ਦਾ ਇੰਨਾ ਪਹਿਲਾਂ ਡੋਲ ਹਟੇ ਆਪਾਂ। ਹੁਣ ਮੈਂ ਪਿੰਡ ਪਿੰਡ ਫੇਰ ਜਾਊਂਗਾ। ਇਹ ਲੋਕੋ ਜਾਗੋ, ਉੱਠੋ, ਤਿਆਰ ਹੋ ਜਾਓ। ਆਹ ਮੀਰਪੁਰ ਪੰਡਾ ਕਰਮਜੀਤ ਸਿੰਘ, ਸ਼ੇਅਰ ਕਰ ਦਿਓ, ਦੇਖ ਲਓ। ਇਹਦੇ ਮੈਨੂੰ ਪਿਓ ਨੇ ਫੋਨ ਕਰਿਆ, ਮੈਂ ਰਜਾਈ 'ਚ ਪਿਆ ਸੀ, ਧੁੰਦ ਸੀ ਅਗਰੀ ਦੀ, ਮੈਂ ਗੱਡੀ ਮੰਗੀ, ਗੱਡੀ ਕੋਈ ਪਹਿਲਾਂ ਤਾਂ ਲੈ ਕੇ ਨਾ ਆਇਆ, ਫਿਰ ਮੇਰਾ ਯਾਰ ਆ ਰੂਬੀ ਵਿਚਾਰਾ, ਉਹਦੀ ਗੱਡੀ ਖੜੀ ਹੋਈ ਸੀ, ਉਹ ਲੈ ਕੇ ਆਇਆ। ਆਹ ਪਿੰਡ ਵਾਸੀ ਨੇ, ਦੇਖੋ ਪਿੰਡ ਵਾਸੀਓ, ਆਪਾਂ ਕੋਈ ਇਹ ਬੱਚੇ ਨੂੰ ਲੈ ਕੇ ਨਹੀਂ ਜਾਂਦੇ, ਕੋਈ ਇਹਦੇ ਪਰਚੇ ਨਹੀਂ ਪਾਉਂਦੇ, ਕਿਉਂ ਹੈਗਾ ਤਾਂ ਚਲੋ ਆਪਣੀ ਹੈ।
ਠੀਕ ਹੈ ਜੀ।
ਗੱਲ ਕਰ ਯਾਰ, ਆਪਣਾ ਕਰ, ਇਹ ਤੋਂ ਜ਼ਹਿਰ ਵੇਚਦਾ।
ਹਾਂ, ਮਾੜੀ ਗੱਲ ਹੈ ਜੀ ਇਹ।
ਮਾੜੀ ਗੱਲ ਹੈ ਨਾ, ਜ਼ਹਿਰ ਵੇਚਦਾ, ਤੇਰੇ ਮੁੰਡੇ ਨੂੰ ਵੀ ਦੇ ਸਕਦਾ, ਤੇਰੇ ਨੂੰ ਵੀ ਦੇ ਸਕਦਾ। ਹਾਂ ਭਾਈ, ਤੁਹਾਡੀ ਟੀਮ ਹੁਣ ਕਾਹਤੋਂ ਨਹੀਂ ਕੰਮ ਕਰਦੀ? ਰੋਕਦੇ ਕਾਹਤੋਂ ਨਹੀਂ ਆ? ਤੇਰੇ ਪਿੰਡੋਂ ਆ ਕੇ ਫੜ ਲਿਆ। ਤੁਸੀਂ ਇੰਨਾ ਵਧੀਆ ਕੰਮ ਕਰ ਰਹੇ ਹੋ, ਪਹਿਲਾਂ ਇੰਨਾ ਸਾਥ ਦਿੱਤਾ ਮੇਰਾ, ਤੁਹਾਡੇ ਪਿੰਡ ਚਿੱਟਾ ਵਿਕ ਰਿਹਾ। ਪਿੰਡਾਂ ਵਾਲਿਓ ਤਕੜੇ ਹੋ ਜਾਓ, ਜਿਹੜਾ ਕੋਈ ਵੇਚਦਾ ਉਹਨੂੰ ਕਹਿ ਦਿਓ, ਵਾਰਨਿੰਗ ਦੇ ਦਿਓ। ਇਹ ਮੇਰਾ ਪਹਿਲਾ ਕੰਮ ਸੀ ਅੱਜ ਠੰਡ 'ਚ, ਤਾਂ ਨਹੀਂ ਮੈਂ ਮੁੰਡੇ ਨੂੰ ਕੁਛ ਕਿਹਾ, ਪੁਲਿਸ ਤੋਂ ਮੈਂ ਪਰਚਾ ਪਵਾਉਂਦਾ ਨਹੀਂ। ਤਕੜਾ ਜਿੱਦੇ ਫੜ ਲਿਆ ਕਰੋੜਾਪਤੀ, ਉਹਦੇ ਮੈਂ ਬਖਸ਼ਦਾ ਨਹੀਂ। ਇਹਦਾ ਚਲੋ ਗਰੀਬ ਹੈ। ਹਾਂ ਬਈ, ਹੁਣ ਤੂੰ ਮੈਨੂੰ ਦੱਸ, ਸਾਫ਼ ਗੱਲ ਦੱਸੀ, ਆ ਡੇਗਤਾ, ਵੇਚ ਲਿਆ, ਕੋਈ ਗੱਲ ਨਹੀਂ, ਵਿਕ ਗਿਆ। ਕਿਉਂ ਵੇਚਣ ਲੱਗਿਆ ਮੈਂ ਨਹੀਂ ਪੁੱਛਦਾ, ਤੇਰੀ ਮਜਬੂਰੀ। ਪੀਂਦਾ ਵੀ ਸੀ, ਚਲੋ ਕੋਈ ਗੱਲ ਨਹੀਂ, ਕੋਈ ਤੂੰ ਅਰਬਾਂ ਖਰਬਾਂ ਪਤੀ ਨਹੀਂ ਹੋਇਆ। ਹੁਣ ਐਂ ਦੱਸ, ਜੇ ਅੱਜ ਤੋਂ ਬਾਅਦ ਚਿੱਟਾ ਵੇਚੇਗਾ ਤੇ ਮੈਨੂੰ ਪਤਾ ਲੱਗ ਗਿਆ, ਫੇਰ ਤੇਰੇ ਨਾਲ ਕੀ ਕਰਾਇਆ ਜਾਵੇ? ਹੁਣ ਤੂੰ ਸਹੁੰ ਖਾ ਆਪਦੇ ਧਰਮ ਦੀ, ਈਸ਼ਟ ਦੀ, ਆਦੇ ਬੱਚਿਆਂ ਦੀ।
ਬਾਈ ਮੈਂ ਸਹੁੰ ਖਾ ਕੇ ਤਾਂ ਪਾਉਂ, ਸਹੁੰ ਤਾਂ ਖਾਊਂਗਾ, ਹਿੱਸਾ ਦਵਾ ਦਿਓ, ਕੁਛ ਨਹੀਂ ਕਰ।
ਹਿੱਸਾ ਤੈਨੂੰ ਤੇਰਾ ਦੇਊ ਪਿਓ। ਹਾਂ ਵੀ ਤਾਇਆ, ਜਿਹੜਾ ਕੋ ਪਿੰਡ ਵਾਲਿਓ, ਇਹ ਤੇਰਾ ਪੰਚਾਇਤ ਬਾਈ, ਇਹਨੂੰ ਦਬਾਉਂਗੇ ਦਾ।
ਮੇਰਾ ਮਸ਼ੀਨ ਚ
ਤੂੰ ਵੇਚ ਦੇ, ਤੂੰ ਵੇਚ ਦੇ, ਚਿੱਟਾ ਪੀ ਦੇ, ਕੰਮ ਕਰ ਆਪਦਾ ਖਾ।
ਨਹੀਂ ਵੇਚਦਾ।
ਤੈਨੂੰ ਹਿੱਸਾ ਦਵਾ ਦੇਣ ਤੇਰੇ ਨਾਲ, ਤੂੰ ਵੇਚ ਦੇ ਹਨਾ ਵੀ ਕੰਮ ਕਰ। ਤੇਰੀ ਪਿੰਡ ਦੀ ਪੰਚਾਇਤ ਨੂੰ ਮੈਂ ਕਹੂੰਗਾ, ਕਿੱਥੇ ਆ ਸਰਪੰਚ ਬਾਈ?
ਤੁਸੀਂ ਇਹ ਕੰਮ ਇਹਦਾ ਨਿਬੇੜੋ, ਨੂੰ ਕੰਮ ਧੰਦੇ ਤੇ ਲਵਾਓ। ਨਹੀਂ ਸਾਡੇ ਨਾਲ ਤੁਰ, ਮੇਰੇ ਨਾਲ ਬੈਠ ਗੱਡੀ 'ਚ, ਮੈਥੋਂ ਲਿਆ ਕਰ 12,000 ਰੁਪਈਆ ਕਾ ਮਹੀਨੇ ਦਾ।
ਨਹੀਂ ਸਰਪੰਚ।
ਤੂੰ ਪੰਚਾਇਤਾਂ ਨੂੰ ਬੁਲਾ, ਸਾਰੀ ਪੰਚਾਇਤ ਆ ਬਾਈ, ਇਹਨੂੰ ਇਹਦਾ ਬਣਦਾ ਕੰਮ। ਫਿਰ ਜੇ ਤੈਨੂੰ ਇਹ ਨਾ ਦੇਵੇ ਹਿੱਸਾ, ਫਿਰ ਤੂੰ ਚਿੱਟਾ ਵੇਚੇਗਾ। ਕਿਉਂ ਦਿਹਾੜੀ ਕਰਦੀ 500 ਰੁਪਏ ਤੇ। ਹੁਣ ਜਿਹਦੇ ਕੋਲੇ ਜ਼ਮੀਨ ਨਹੀਂ ਹੈਗੀ ਗੀ, ਉਹ ਮੇਰਾ ਪਿਓ ਮੈਨੂੰ ਨਹੀਂ ਦਿੰਦਾ ਹਿੱਸਾ, ਮੈਂ ਚਿੱਟਾ ਵੇਚਣ ਲੱਗ ਜਾ?
ਨਹੀਂ, ਪਤਾ ਕੀ ਗੱਲ ਫਿਰ
ਕੋਈ ਗੱਲ ਨਹੀਂ, ਉਹ ਇੰਨਾ ਵਧੀਆ ਘਰ ਬਾਪੂ, ਚੱਲ ਦੇ ਦੇ ਇਹਨੂੰ, ਕੰਮ ਕਰਵਾ ਦੀ ਹੁਣ।
ਕੋਈ ਮੈਂ ਇਹਦਾ ਹਿੱਸਾ ਕਿਤੇ ਜੀ
ਅਸੀਂ ਵੀ ਕਮਾਉਣ ਲੱਗੇ ਆਂਗੇ।
ਕਮਾਉਣ ਤਾਂ ਲੱਗੇ ਹੋ ਬਾਈ, ਹੁਣ
2 ਲੱਖ ਦੇ ਸੰਦ ਵੇਚਤੇ ਨੇ।
ਉਹ ਕੰਮ ਕਰ।
ਸੰਦ ਵੇਚ ਤੇ ਤੂੰ ਖਸਮਾ ਸੰਦ।
ਦੱਸੋ ਕੀ ਸੰਦ ਵੇਚੇ?
ਚੱਲ ਤੁਹਾਡਾ ਪਰਿਵਾਰ।
ਇੰਨੀ ਪੰਚਾਇਤ ਖੜੀ ਹੁਣ ਮੂੰਹ ਤੇ ਸੰਦ ਗਣਿਆਵੇ ਕੀ ਵੇਚੇ।
ਤੁਸੀਂ ਮੈਨੂੰ ਪਾਣੀ ਲੈ ਕੇ ਦਿਓ ਪਹਿਲਾਂ।
ਸੰਦ ਗਣਿਆਵੇ।
ਪਾਣੀ ਲੈ ਕੇ
ਬਾਈ ਯਾਰ 20
ਆਹ ਦੇਖ, ਤੂੰ ਥਾਣਾ ਛੱਡਾ, ਤੇਰੇ ਕੋਲ ਚਿੱਟਾ, ਵੱਡੀ ਗੱਲ, ਤੇਰੇ ਕੋਲ ਤੂੰ ਚਿੱਟਾ ਫੜਿਆ ਗਿਆ ਨਾ? ਹਾਂ, ਤੇਥੋਂ ਚਿੱਟਾ ਫੜਿਆ ਗਿਆ ਨਾ? ਤੈਨੂੰ ਕਿਹਾ ਸੀ ਤੇਰੇ ਤੇ ਪਰਚਾ ਨਹੀਂ ਪਵਾਉਂਦਾ, ਪਰਚਾ ਨਹੀਂ ਪਵਾਇਆ ਨਾ? ਐਨੇ ਪਰਚੇ ਆ, ਤੂੰ ਮਹੀਨਾ ਨੂੰ ਤਾਂ ਤੇਰਾ 40 50,000 ਰੁਪਇਆ ਲੱਗਦਾ ਨਾ? ਮੈਂ ਤੇਰੇ ਤੇ ਪਰਚਾ ਨਹੀਂ ਪਵਾਇਆ, ਤੇਰੇ ਨਿੱਕੇ ਨਿੱਕੇ ਬੱਚੇ ਨੇ, ਤੇਰੀ ਘਰਾਣੀ ਬਣੀ। ਜੇ ਤੂੰ ਚਿੱਟਾ ਕੋਈ ਵੀ ਲੈਣ ਆਏ, ਤੂੰ ਹਰੇਕ ਨੂੰ ਦੇਵੇਂਗਾ, ਤੈਨੂੰ ਤਾਂ ਵੇਚਣਾ ਤੂੰ ਤਾਂ। ਕਿਸੇ ਦਾ ਜਵਾਕ ਮਰ ਗਿਆ, ਜੇ ਇਸੇ ਚਿੱਟੇ ਦਾ ਕਿਸੇ ਆਹ ਬਾਪੂ ਦਾ ਮੁੰਡਾ, ਆਹ ਬਾਪੂ ਦਾ ਮੁੰਡਾ ਲੈ ਜਾਂਦਾ, ਉਹ ਟੀਕਾ ਲਾ ਕੇ, ਕਿਸੇ ਨੂੰ ਕੀ ਪਤਾ ਵੀ ਸਾਡੇ ਜਦੋਂ ਪਿੰਡ 'ਚ ਵਿਕੀ ਜਾਂਦਾ, ਤੂੰ ਘਰੇ ਰੱਖੀ ਬੈਠਾ ਹੈ। ਇਹ ਲੋਕਾਂ ਨੂੰ ਵੀ ਜਾਗਰੂਕ ਹੋਣਾ ਪਊ, ਮੈਂ ਪਿੰਡ ਦੇ ਲੋਕਾਂ ਨੂੰ ਕਹਿਣਾ, ਠੀਕ ਹੈ ਨਾ? ਹੁਣ ਬਾਈ ਤੇਰਾ ਡੋਲਤਾ, ਤੇਰੇ ਪਿੰਡ ਦੀ ਪੰਚਾਇਤ ਨਾ ਕੁਛ ਕਰੀ, ਮੈਨੂੰ ਫੋਨ ਕਰੀ, ਤਾਇਆ ਇਹਨੂੰ ਕੰਮ ਕਰਵਾ, ਪੈਸਾ ਨਹੀਂ ਦੇਣਾ ਇਹਨੂੰ ਕੋਈ ਵੀ, ਇਹਨੂੰ ਕੰਮ ਕਰਵਾ।
ਇਹ ਬੰਦਾ
ਜੇ ਤੂੰ ਇਹਨਾਂ ਤੇਰੇ ਨਾਲ, ਤੂੰ ਇਹਨਾਂ ਨਾਲ ਲੜੇਗਾ, ਇਹਨੂੰ ਪੁੱਠਾ ਬੋਲੇਗਾ, ਮੈਂ ਫੇਰ ਆ ਜਾਊਂਗਾ। ਹੁਣ ਤੈਨੂੰ ਕੁਛ ਨਹੀਂ ਕਿਹਾ
ਮੇਰਾ ਇਹਦੇ ਨਾਲ ਕੁਝ ਨਹੀਂ ਚੱਲਦਾ। ਜਦੋਂ ਮੈਂ ਦਵਾਈ ਬੂਟੀ ਦੀ ਮੈਨੂੰ ਕੋਈ ਕੱਪੜੇ ਲਈ ਲੋੜ ਕੁਝ ਨਹੀਂ।
ਤੈਨੂੰ ਸਾਹਿਬ ਤੂੰ ਕੰਮ ਕਰ, ਤੂੰ ਤਾਂ ਇਹਨਾਂ ਨੂੰ ਸਾਂਭ।
ਚਾਰ ਮਸ਼ੀਨਾਂ
ਆ ਤੇਰੀ ਮਾਂ ਬੁੜੀ ਐ, ਤੂੰ ਇਹਨੂੰ ਸਾਂਭ, ਕੈਂਸਰ ਐ, ਇਹ ਤੈਨੂੰ ਸਾਂਭੇ।
ਚਾਰ ਮਸ਼ੀਨਾਂ ਕੱਲਾ ਸਾਂਭਦਾ ਹੀ, ਕੁਝ ਨਹੀਂ ਦਿੰਦਾ।
ਚੱਲ ਹੁਣ ਸਾਂਭ, ਦੂਰੀ ਵਾਰ ਮਿਹਨਤ ਕਰ।
ਤੁਸੀਂ ਇਹਨੂੰ ਬੰਦਾ ਕਹਿੰਦੇ ਹੋ।